24 ਸਾਲ ਤੁਹਾਡੀ ਉਮਰ ਆ।
ਹਾਂਜੀ।
ਇਸ ਉਮਰ ਦੇ ਵਿੱਚ ਤਾਂ ਮੁੰਡੇ ਘੁੰਮਦੇ ਫਿਰਦੇ, ਗਾਣੇ ਗੁਣੇ ਸੁਣਦੇ ਆ, ਗੱਡੀਆਂ 'ਚ ਗੇੜੀਆਂ ਮਾਰਦੇ ਆ ਓਪਨ ਜੀਪਾਂ ਦੇ ਵਿੱਚ, ਤੇ Speaker Singh ਨੇ ਆਪਣਾ ਇੱਕ ਅੰਪਾਇਰ ਖੜਾ ਕਰ ਲਿਆ।
ਹਾਂ, ਹਾਂਜੀ ਹਾਂਜੀ।
ਅੱਜ Speaker Singh ਕੋਲ ਹਰ ਚੀਜ਼ ਆ, ਚੰਗੀ ਗੱਡੀ ਹੈ, ਚੰਗੀ ਕੋਠੀ ਆ। ਕਦੀ ਇਹ ਡਰ ਨਹੀਂ ਲੱਗਦਾ ਕਿ ਜਿਹੜੀ ਮੈਂ ਪੀਕ ਤੇ ਇਸ ਟਾਈਮ ਖੜਾ ਹਾਂ, ਜੇ ਮੈਂ ਡਿੱਗ ਪਿਆ ਤਾਂ ਮੈਂ ਕਿੱਥੇ ਜਾਊਂਗਾ?
ਤੁਸੀਂ ਕਹਿੰਦੇ ਕਿ ਅੱਜ ਇਸ ਮੁਕਾਮ ਤੇ ਪਹੁੰਚੇ ਤਾਂ ਇੱਥੋਂ ਨਾ ਡਿੱਗੀਏ। ਹਜੇ ਇਹ ਮੁਕਾਮ ਹੈ ਹੀ ਕੀ?
ਹੂੰ ਹੂੰ
ਹਜੇ ਤਾਂ ਅਸੀਂ ਮਤਲਬ ਅੱਧਾ ਕਦਮ ਪੁੱਟਿਆ, ਹਜੇ ਤਾਂ ਕਈ ਮੀਲ ਦੂਰ ਜਾਣਾ ਹੈ।
ਹੂੰ
ਡਰ ਜੀ ਉਹਨਾਂ ਨੂੰ ਲੱਗਦਾ ਹੁੰਦਾ ਜਿਨ੍ਹਾਂ ਨੂੰ ਉੱਚੇ ਮੁਕਾਮ ਤੇ ਰਹਿਣ ਦਾ ਸ਼ੌਕ ਹੋਵੇ।
Speaker Singh ਦੇ ਪਿੱਛੇ ਪਾਵਰਾਂ ਕਿਹੜੀਆਂ?
ਇੱਕ ਹੀ ਸਭ ਤੋਂ ਵੱਡੀ ਪਾਵਰ ਆ, ਉਹ ਹੈਗੀ ਆ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ,
ਇੱਕ ਤੇਰਾ ਹੀ ਦਰਬਾਰ ਸੱਚਾ।
ਉਹ ਅਕਾਲ ਪੁਰਖ ਜੋ ਖੁਦ Speaker Singh ਨੂੰ ਰਨ ਕਰਦਾ। ਹੋਰ ਕੋਈ ਵੀ ਦੁਨਿਆਵੀ ਚੀਜ਼ Speaker Singh ਨੂੰ ਨਾ ਤਾਂ ਰਨ ਕਰਦੀ ਸੀ, ਨਾ ਹੈ, ਨਾ ਕਰ ਸਕਦੀ ਹੈ।
ਤੇ Speaker Singh ਸੁਣਦਾ ਕਿਹਦੀ ਹੈ? Speaker Singh ਮੰਨਦਾ ਕਿਹਦੀ ਹੈ?
Speaker Singh ਕਿਸੇ ਦੀ ਨਹੀਂ ਮੰਨਦਾ, Speaker Singh ਆਪਦੇ ਮਨ ਦੀ ਮੰਨਦਾ ਜਾਂ ਉਸ ਗੁਰੂ ਦੀ ਗੱਲ ਦੀ ਮੰਨਦਾ।
ਹੂੰ
ਜਿੱਥੇ ਪੱਗ ਦੀ ਗੱਲ ਆ ਗਈ, ਜਿੱਥੇ ਇੱਜ਼ਤ ਦੀ ਗੱਲ ਆ ਗਈ, ਜਿੱਥੇ ਆਪਦੇ ਪੰਜਾਬ ਦੀ ਮਿੱਟੀ ਦੀ ਗੱਲ ਆ ਗਈ, ਉੱਥੇ ਸਿਰਫ ਆਪਦੀ ਸੁਣੋ ਤੇ ਸੱਚ ਦੇ ਰਾਹ ਦੀ ਸੁਣੋ, ਹੋਰ ਕਿਸੇ ਦੀ ਨਾ ਸੁਣੋ।
immigration ਇੰਡਸਟਰੀ ਦੇ ਵਿੱਚ ਹੀ ਇੱਕ ਏਜੰਟ ਦੂਜੇ ਏਜੰਟ ਨੂੰ ਕਹਿੰਦੇ ਠੱਗ ਆ। ਅੱਜ ਮੈਂ ਦਫ਼ਤਰ ਖੋਲ੍ਹ ਕੇ ਬੈਠਾ, ਨਾਲ Speaker Singh ਨੇ ਦਫ਼ਤਰ ਖੋਲ੍ਹਿਆ। ਅੱਜ ਮੈਂ ਕਹਿਣਾ ਜੀ Speaker Singh ਠੱਗ ਆ।
ਹਾਂਜੀ।
Speaker Singh ਕੋਲ ਕੋਈ ਬੱਚਾ ਚਲ ਗਿਆ, ਉਹਨੇ ਕਹਿਣਾ ਜੀ ਮਨੀਸ਼ ਸ਼ਰਮਾ ਠੱਗ ਆ।
ਮਨੀਸ਼ ਸ਼ਰਮਾ Speaker Singh ਨੂੰ ਕਵੇ ਜਾਂ Speaker Singh ਮਨੀਸ਼ ਸ਼ਰਮਾ ਨੂੰ ਕਵੇ ਠੱਗ, ਇਹ ਤਾਂ ਗਲਤ ਆ। ਮੈਂ ਜਿੰਨੀਆਂ ਵੀ ਵੀਡੀਓਜ਼ ਪੋਸਟ ਕੀਤੀਆਂ ਠੱਗੀ ਦੇ ਅਗੇਂਸਟ, ਮੈਂ ਕਿਸੇ ਦਾ ਵੀ ਨਾਮ ਲੈ ਕੇ ਪੋਸਟ ਨਹੀਂ ਕੀਤੀਆਂ। ਮੇਰੇ ਤੇ ਸਵਾਲ ਕਰਦੇ ਆ, ਯਾਰ ਤੂੰ ਐਵੇਂ ਠੱਗ ਏਜੰਟਾਂ ਨੂੰ ਬੋਲਦਾ ਰਹਿੰਦਾ, ਤੇ ਉਹਨਾਂ ਨੂੰ ਥੋੜੀ ਗਲਤ ਬੋਲਦਾ, ਉਹਨਾਂ ਦੀ ਗਲਤ ਫਹਿਮੀ ਆ।
ਹੂੰ
ਕਹਿੰਦੇ ਹੁੰਦੇ ਚੋਰ ਦੇ ਪੈਰ ਨਹੀਂ ਹੁੰਦੇ।
ਚੋਰ ਨੂੰ ਆਪਣਾ ਪਾਲਾ ਹੁੰਦਾ।
ਹਾਂ, ਚੋਰ ਦੇ ਪੈਰ ਨਹੀਂ ਹੁੰਦੇ।
ਹੂੰ
ਉਹਨੂੰ ਐਂ ਲੱਗਦਾ ਕਿ ਯਾਰ ਇਹ ਆਹ ਗੱਲ ਬੋਲਦਾ, ਮੈਨੂੰ ਹੀ ਬੋਲੀ ਜਾਂਦਾ।
ਹੂੰ
ਵੇ ਆਫ ਵਰਕ, ਇੱਕ ਸਟਾਈਲ ਨੂੰ ਗਲਤ ਕਿਹਾ ਕਿ ਵੀ ਆਹ ਕੰਮ ਕਰਨ ਦਾ ਤਰੀਕਾ ਗਲਤ ਆ।
ਹੂੰ ਹੂੰ
ਹੁਣ ਜਿਹੜੇ ਬੰਦੇ ਦਾ ਉਹ ਤਰੀਕਾ ਹੈਗਾ, ਉਹਨੂੰ ਸੇਕ ਲੱਗਣਾ ਹੀ ਲੱਗਣਾ।
ਇੱਥੇ ਕਿਹੜਾ ਕਿੰਨੇ ਜੋਗਾ ਐ, ਸਭ ਜੱਟ ਜਾਣਦਾ ਛੱਕਿਆਂ ਦੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫਿਰ ਤੋਂ। ਔਰ ਅੱਜ ਖਾਸ ਤੌਰ ਤੇ ਅਸੀਂ ਆਪਣੇ ਇਸ podcast ਦੇ ਵਿੱਚ ਇਨਵਾਈਟ ਕੀਤਾ ਹੈ ਉਸ ਸ਼ਖਸੀਅਤ ਨੂੰ ਜਿਹਦਾ ਮਾਲਵੇ ਦੇ ਵਿੱਚ ਬਹੁਤ ਰੋਹਬ ਆ ਔਰ ਬਾਹਰ ਜਾਣ ਵਾਲੇ ਬੱਚੇ ਹਰ ਕਦਮ ਉਹਨੂੰ ਪੁੱਛੇ ਬਿਨਾਂ ਪੁੱਟਦੇ ਨੇ। ULO education ਤੋਂ ਅੱਜ ਸਾਡੇ ਨਾਲ Speaker Singh ਜੀ ਹਾਜ਼ਰ ਨੇ। ਸੋ ਗੱਲਾਂ ਬਾਤਾਂ ਕਰਾਂਗੇ ਇੰਡਸਟਰੀ ਬਾਰੇ, ਕੁਝ ਇੱਕ ਪਰਸਨਲ ਗੱਲਾਂ ਕਰਾਂਗੇ ਉਹਨਾਂ ਦੇ ਨਾਲ। Speaker Singh ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਇੰਡਸਟਰੀ ਨੂੰ ਕਹਿੰਦੇ ULO ਚਲਾ ਰਿਹਾ, Speaker Singh ਚਲਾ ਰਿਹਾ ਹੈ। ਖਾਸ ਤੌਰ ਤੇ ਉਹ ਲੋਕ ਕਹਿੰਦੇ ਜਿਹੜੇ ਮਾਲਵੇ 'ਚ ਰਹਿੰਦੇ ਆ।
ਹਾਂਜੀ
ਬੱਚੇ ਨੇ ਬਾਹਰ ਜਾਣਾ, ਉਹ ਕਹਿੰਦਾ ਜਿੱਥੇ Speaker Singh ਨੇ ਕਹਿ ਤਾ ਉੱਥੇ ਪੜ੍ਹਨ ਜਾਣਾ, ਉਸੇ ਕਾਲਜ 'ਚ ਜਾਣਾ, ਉਸੇ ਯੂਨੀਵਰਸਿਟੀ ਜਾਣਾ। ਜੇ Speaker Singh ਨੇ ਨਾ ਕਰਤੀ ਤੇ ਅਸੀਂ ਬਾਹਰ ਹੀ ਨਹੀਂ ਜਾਣਾ।
ਹਾਂਜੀ।
ਇੰਨਾ ਪਿਆਰ ਕਿਵੇਂ ਖੱਟਿਆ?
ਦੇਖੋ, ਪਿਆਰ ਤਾਂ ਜੀ ਕੋਈ ਵੀ ਬੰਦਾ ਜਦੋਂ ਖੱਟਦਾ ਨਾ, ਦੋ ਗੱਲਾਂ ਕਰਕੇ ਖੱਟਦਾ ਹੁੰਦਾ। ਪਹਿਲਾਂ ਉਹਦੀ ਨੀਤ। ਮੀਤ ਬਲਜੀਤ ਨੇ ਕਿਹਾ ਸੀ, ਬਾਬਾ ਆਪੇ ਤਖਤ ਬਿਠਾ ਦੇਵੇ, ਬੰਦਾ ਹੋਵੇ ਨਾ ਬੇਨੀਤ ਕੁੜੇ।
ਹੂੰ ਹੂੰ
ਤਾਂ ਨੀਤ ਬਹੁਤ ਮੈਟਰ ਕਰਦੀ। ਅਸੀਂ ਜਦੋਂ ਵੀ ਕੰਮ ਸ਼ੁਰੂ ਕੀਤਾ, ਜਦੋਂ ਵੀ ਇਸ ਇੰਡਸਟਰੀ 'ਚ ਆਏ ਹਾਂ, ਅਸੀਂ ਉਹਦੀ ਨੀਤ ਬੜੀ ਸਾਫ਼ ਰੱਖੀ ਹੈ ਕਿ ਅਸੀਂ ਕੰਮ ਕਰਨਾ ਸਾਫ਼ ਸੁਥਰਾ ਕਰਨਾ, ਸੱਚ ਦੇ ਰਾਹ 'ਤੇ ਚੱਲਣਾ।
ਹੂੰ
ਫਿਰ ਦੂਜਾ ਤੁਹਾਡਾ ਕਨੈਕਸ਼ਨ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਆਉਂਦੇ ਹੋ। ਹੁਣ ਜਿਹੜੇ ਬੰਦੇ ਪ੍ਰੋਫੈਸ਼ਨਲ ਆ ਜ਼ਿਆਦਾ, ਜਾਂ ਉਹ ਇੱਕ ਉਹਨਾਂ ਦਾ ਇੱਕ ਔਰਾ ਹੁੰਦਾ ਕੰਮ ਕਰਨ ਦਾ।
ਹੂੰ ਹੂੰ
ਅਸੀਂ ਪਿੰਡਾਂ ਵਾਲੇ ਲੋਕ ਆ, ਪਿੰਡਾਂ 'ਚੋਂ ਨਿਕਲੇ ਆ, ਮਿੱਟੀ 'ਚੋਂ ਨਿਕਲੇ ਆ, ਖੁਦ ਮਿੱਟੀ ਆ। ਤਾਂ ਉਸ ਤਰੀਕੇ ਨਾਲ ਜਿਹੜੇ ਪਿੰਡਾਂ ਦੇ ਲੋਕ ਆ ਸਾਡੇ ਨਾਲ ਕਨੈਕਟ ਜ਼ਿਆਦਾ ਹੁੰਦੇ ਆ, ਮੇਰੇ ਨਾਲ ਕਨੈਕਟ ਹੁੰਦੇ ਆ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਕਿਤੇ ਨਾ ਕਿਤੇ ਕੋਈ ਪ੍ਰੋਫੈਸ਼ਨਲ ਏਜੰਟ ਜਾਂ ਕੋਈ ਕੰਸਲਟੈਂਟ ਨਹੀਂ ਹੈਗਾ, ਸਾਡਾ ਭਰਾ ਹੀ ਆ।
ਹੂੰ
ਤਾਂ ਪਿਆਰ ਤਾਂ ਸਾਡਾ ਪਿੰਡਾਂ ਵਾਲਿਆਂ 'ਚ ਵੈਸੇ ਹੀ ਇੰਨਾ ਹੁੰਦਾ ਅਤੇ ਉੱਦਾਂ ਚੱਲਦਾ ਰਹਿੰਦਾ।
ਹੂੰ
ਅਤੇ ਦੋ ਹੀ ਚੀਜ਼ਾਂ ਵਾ, ਇੱਕ ਤਾਂ ਨੀਤ ਬੰਦੇ ਦੀ ਚੰਗੀ ਹੋਵੇ, ਦੂਜਾ ਉਹਦੀ ਜਿਹੜੀ ਪਰਸਨੈਲਿਟੀ ਆ, ਮਿਲਵਰਤਨ ਕਿਹੋ ਜਿਹਾ ਲੋਕਾਂ ਦੇ ਨਾਲ, ਇੱਥੋਂ ਬੰਦੇ ਦਾ ਪਿਆਰ ਵੱਧਦਾ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ।
ਹੂੰ ਹੂੰ।
ਐਂਡ ਮੈਨੂੰ ਲੱਗਦਾ ਮੇਰਾ ਵੀ ਇਸੇ ਕਰਕੇ ਵਧਿਆ।
ਤੇ ਇਹ ਇੰਡਸਟਰੀ ਪੜ੍ਹੀ ਲਿਖੀ ਇੰਡਸਟਰੀ ਨੂੰ ਕਹਿੰਦੇ ਆ, ਜਿਹਨੇ ਬਾਹਰ ਜਾਣਾ ਹੈ, ਆਈਲੈਟਸ ਕਰਨੀ, 7 ਬੈਂਡ 8 ਬੈਂਡ ਕਰਨੇ।
ਹਾਂਜੀ ਹਾਂਜੀ।
ਤੇ ਆਹ ਹੁਣ ਤੁਹਾਡੀ ਗੱਲਾਂ 'ਚੋਂ ਗੱਲ ਇੱਕ ਨਿਕਲ ਕੇ ਸਾਹਮਣੇ ਆਈ, ਬੱਚਾ ਜਿਹੜਾ ਹੈ ਜਾਂ ਬੱਚੇ ਦੇ ਪੇਰੈਂਟਸ ਆ, ਇੱਕ ਪ੍ਰੋਫੈਸ਼ਨਲ ਬੰਦੇ ਨੂੰ ਮਿਲਣਾ ਤੇ ਉਹਦੇ ਕੋਲ ਕੰਮ ਕਰਾਉਣਾ ਪਸੰਦ ਕਰਦੇ ਆ ਜਾਂ ਇੱਕ ਆਪਣੇ ਵਰਗੇ ਦੇਸੀ ਬੰਦੇ ਨਾਲ ਮਿਲ ਕੇ ਖੁਸ਼ ਹੁੰਦੇ ਆ?
ਦੇਖੋ ਜੀ, ਕੋਈ ਤਾਂ ਟਾਈਮ ਇਹ ਵੀ ਸੀਗਾ immigration ਇੰਡਸਟਰੀ ਜਿੱਥੇ ਪ੍ਰੋਫੈਸ਼ਨਲ ਬੰਦੇ ਨੂੰ ਜ਼ਿਆਦਾ ਪਹਿਲ ਦਿੱਤੀ ਜਾਂਦੀ ਸੀ ਕਿ ਬਈ ਜਿਹੜਾ ਪ੍ਰੋਫੈਸ਼ਨਲ ਆ, ਪਰ ਹੁਣ ਜਦੋਂ ਉਹ ਪ੍ਰੋਫੈਸ਼ਨਲ ਦੇ ਨਕਾਬ ਹੇਠ ਬਹੁਤ ਸਾਰੇ ਠੱਗ ਲੋਕ ਨਿਕਲ ਆਏ, ਉਦੋਂ ਲੋਕਾਂ ਦਾ ਭਰੋਸਾ ਟੁੱਟਿਆ ਕਿ ਜਦੋਂ ਪ੍ਰੋਫੈਸ਼ਨਲ ਦੇ ਨਾਮ ਹੇਠ ਆਪ ਆਫਿਸ ਨਾ ਮਿਲਣਾ ਜਾਂ ਆਪ ਲੁੱਕ ਕੇ ਰਹਿਣਾ ਜਾਂ ਪਾਸੇ ਰਹਿਣਾ, ਸਿਰਫ ਆਪਦੇ ਕਾਉਂਸਲਰਸ ਨੂੰ ਮੂਹਰੇ ਕਰ ਦੇਣਾ ਜਾਂ ਲੜਕੀਆਂ ਨੂੰ ਮੂਹਰੇ ਕਰ ਦੇਣਾ, ਤਾਂ ਉਹਨਾਂ ਚੀਜ਼ਾਂ ਦੇ ਹੇਠ ਲੋਕਾਂ ਨੂੰ ਸਮਝ ਆ ਗਈ ਕਿ ਬਹੁਤ ਮਾੜੀਆਂ ਚੀਜ਼ਾਂ ਵੀ ਹੋ ਰਹੀਆਂ।
ਹੂੰ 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 ਹੂੰ
ਅੱਜ ਦੀ ਡੇਟ ਦੇ ਵਿੱਚ ਮੈਨੂੰ ਨਹੀਂ ਪਤਾ ਕਿ ਹੁਣ ਲੋਕ ਜਿਹਨੂੰ ਮਰਜ਼ੀ ਚੂਜ਼ ਕਰ ਲੈਣ, ਠੀਕ ਹੈ, ਪ੍ਰੋਫੈਸ਼ਨਲ ਵਾਲੇ ਮੈਨੂੰ ਲੱਗਦਾ ਕੁਛ ਕੁ ਲੋਕ ਇਹੋ ਜਿਹੇ ਵੀ ਹੋਣਗੇ ਜਿਹੜੇ ਸ਼ਾਇਦ ਸਾਨੂੰ ਚੂਜ਼ ਨਾ ਕਰਦੇ ਹੋਣਗੇ, because ਉਹਨਾਂ ਨੂੰ ਲੱਗਦਾ ਕਿ ਅਸੀਂ ਪ੍ਰੋਫੈਸ਼ਨਲ ਥੋੜ੍ਹੇ ਜਿਹੇ ਘੱਟ ਆ ਅਤੇ ਅਸੀਂ ਪ੍ਰੋਫੈਸ਼ਨਲ ਹੋ ਨਹੀਂ ਸਕਦੇ, ਅਸੀਂ ਉਵੇਂ ਬਹਿ ਕੇ ਕੋਟ ਪੈਂਟ ਟਾਈਆਂ ਲਾ ਕੇ ਅਸੀਂ ਦਫ਼ਤਰਾਂ 'ਚ ਬਹਿ ਨਹੀਂ ਸਕਦੇ ਕਿ ਵੀ ਸਾਡੇ ਨਾਲ ਕੰਮ ਕਰੋ, ਠੀਕ ਹੈ, ਸਾਡੇ ਤੋਂ ਫਾਈਲ ਲਵਾਓ।
ਹੂੰ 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 ਹੂੰ
ਮੈਨੂੰ ਲੱਗਦਾ ਕਿ ਲੋਕ ਆ ਜਿਹੜੇ ਆਪਣੇਪਨ ਨੂੰ ਪਿਆਰ ਕਰਦੇ ਆ, ਜਿੱਥੇ ਉਹਨਾਂ ਨੂੰ ਲੱਗਦਾ ਕਿ ਯਾਰ ਇਹ ਬੰਦਾ ਸਾਡੀ ਫਾਈਲ ਆਪਦਾ ਸਮਝ ਕੇ ਲਾ ਰਿਹਾ, ਇਹ ਸਾਡਾ ਮਾੜਾ ਨਹੀਂ ਕਰੂਗਾ।
ਹੂੰ ਹੂੰ
ਉਹਨਾਂ ਨੂੰ ਮੈਟਰ ਨਹੀਂ ਕਰਦਾ ਕਿ ਬੰਦਾ ਕੁੜਤੇ ਪਜਾਮੇ 'ਚ ਬੈਠਾ, ਨਿੱਕਰ 'ਚ ਬੈਠਾ, ਬੰਦਾ ਪੈਂਟ ਪਾ ਕੇ ਬੈਠਾ ਜਾਂ ਟਾਈ ਲਾ ਕੇ ਬੈਠਾ। ਉਹਨਾਂ ਨੂੰ ਮੈਟਰ ਕਰਦਾ ਕਿ ਸਾਡਾ ਬੱਚਾ ਜਦੋਂ ਵੀ ਬਾਹਰ ਜਾਵੇ ਉਹ ਸੁਖੀ ਵਸੇ।
ਹੂੰ। ਤੇ ਇਹ ਜਿਹੜੀ ਇੰਡਸਟਰੀ, ਅਸੀਂ immigration ਇੰਡਸਟਰੀ ਦੀ ਗੱਲ ਕਰਦੇ ਹਾਂ, ਸਿਰਫ ਮੈਂ ਵੇਖਿਆ ਆਪਣੇ 18-20 ਸਾਲ ਦੇ ਕਰੀਅਰ ਦੇ ਵਿੱਚ, ਮਹਿਜ਼ ਐਸੀ ਇੰਡਸਟਰੀ ਆ ਜਿਹਨੂੰ ਹਰ ਬੰਦਾ ਠੱਗ ਕਹਿ ਕੇ ਸੰਬੋਧਿਤ ਕਰਦਾ ਹੈ।
ਹਾਂਜੀ
ਆਪਣਾ ਬੰਦਾ ਆਪਣੇ ਦੀ ਲੱਤਾਂ ਵੱਢਦਾ ਪਿਆ।
ਹਾਂਜੀ।
ਹੋਰ ਕਿਸੇ ਇੰਡਸਟਰੀ 'ਚ ਮੈਂ ਇੱਦਾਂ ਨਹੀਂ ਵੇਖਿਆ, ਨਾ ਡਾਕਟਰੀ ਲਾਈਨ 'ਚ ਵੇਖਿਆ, ਨਾ ਹੋਰ ਕਿਸੇ ਡਿਪਾਰਟਮੈਂਟ 'ਚ ਵੇਖਿਆ। ਇਹੀ ਇੰਡਸਟਰੀ ਇੱਕ ਦੂਜੇ ਲੱਤਾਂ ਕਿਉਂ ਖਿੱਚਦੀ ਪਈ ਹੈ?
ਇਹ ਗੱਲ ਦਾ ਨਹੀਂ ਜੀ ਬਿਲਕੁਲ ਵੀ ਪਤਾ, ਪਰ ਦੇਖੋ ਹੁਣ ਕਈ ਮੈਨੂੰ ਵੀ ਕਹਿ ਦਿੰਦੇ ਕਿ ਮੈਂ ਵੀ ਇਹਨਾਂ ਵਿੱਚੋਂ ਉਹਨਾਂ ਜਿਹੜੇ ਆਪਣਿਆਂ ਦੀਆਂ ਲੱਤਾਂ ਵੱਢਦਾ, ਕਿਉਂਕਿ ਮੈਂ ਠੱਗ ਏਜੰਟ ਠੱਗ ਏਜੰਟ ਬਹੁਤ ਕਰਦਾ ਰਹਿੰਦਾ ਵੀਡੀਓਜ਼ 'ਚ। ਪਰ ਦੇਖੋ ਸਿੰਪਲ ਜਿਹੀ ਗੱਲ ਇਹ ਹੈ ਕਿ ਜਾਂ ਤਾਂ ਇਸ ਇੰਡਸਟਰੀ 'ਚ ਪੈਸਾ ਬਹੁਤ ਜ਼ਿਆਦਾ ਆ, ਜਾਂ ਲੋਕਾਂ ਨੂੰ ਇੱਥੇ ਜਿਹੜੇ ਇੰਡਸਟਰੀ ਵਿੱਚ ਆ ਇਹਦੇ ਵਿੱਚ ਨਾ ਇੱਕ ਬੜੀ ਤੋੜ ਆ, ਬੜੀ ਬੜੀ ਹੋੜ ਲੱਗੀ ਹੋਈ ਆ ਕਿ ਅਸੀਂ ਨੰਬਰ 1 ਰਹਿਣਾ, ਅਸੀਂ ਅੱਗੇ ਵਧਣਾ।
ਹੂੰ ਹੂੰ
ਅੱਜ ਜੇ Speaker Singh ਅੱਗੇ ਵਧ ਰਿਹਾ ਤਾਂ Speaker Singh ਨੂੰ ਪਤਾ ਕਿ ਇੱਕ ਦੀ ਐਂਡ we ਹੈਗਾ।
ਹੂੰ
ਅਸੀਂ ਇੱਦਾਂ ਹੀ ਚੱਲ, ਕਿਉਂਕਿ ਅਸੀਂ ਮਿੱਟੀ ਤੋਂ ਉੱਠੇ ਲੋਕ ਆ, ਸਾਨੂੰ ਫਰਕ ਨਹੀਂ ਪੈਂਦਾ ਜੇ ਸਾਡਾ ਸਾਰਾ ਕੁਛ ਤਬਾਹ ਵੀ ਹੋ ਜੇ, ਸਾਨੂੰ ਭੋਰਾ ਜਿੰਨਾ ਫਰਕ ਨਹੀਂ ਪੈਂਦਾ, ਠੀਕ ਹੈ।
ਹੂੰ ਹੂੰ
ਹੁਣ ਜਿਹੜੇ ਲੋਕ ਕਹਿੰਦੇ ਕਿ ਐਂ ਕਿਉਂ ਬੋਲਦਾ, ਇਹਨੂੰ ਡਰ ਨਹੀਂ ਲੱਗਦਾ, ਐਂ, ਸਾਨੂੰ ਬਿਲਕੁਲ ਵੀ ਫਰਕ ਨਹੀਂ, ਸਾਨੂੰ ਭੋਰਾ ਜਿੰਨਾ ਵੀ ਐਂ ਨਹੀਂ ਹੈਗਾ ਕਿ ਬਈ ਜੇ ਕੋਈ ਗੱਲ ਇਹੋ ਜਿਹੀ ਹੋ ਗਈ, ਸਾਡਾ ਬਿਜ਼ਨਸ ਬੰਦ ਹੋ ਗਿਆ ਤਾਂ ਕੀ ਕਰਾਂਗੇ।
ਹੂੰ। ਜੇ Speaker Singh immigration ਇੰਡਸਟਰੀ 'ਚ ਨਾ ਹੁੰਦਾ ਤੇ ਦੂਜਾ ਪ੍ਰੋਫੈਸ਼ਨ ਕਿਹੜਾ ਚੁਣਦਾ?
ਦੇਖੋ, ਪ੍ਰੋਫੈਸ਼ਨ ਤਾਂ ਇਹ ਹੈ ਕਿ ਜੀ ਇਹ ਤਾਂ ਹੁਣ ਕੀ ਕਹਿੰਦੇ ਹੁੰਦੇ ਨਾ ਕਿ ਜਦੋਂ ਆਪਾਂ ਇੱਕ ਜਰਨੀ ਸਟਾਰਟ ਕਰਦੇ ਹਾਂ ਤਾਂ ਆਪਾਂ ਇੱਕ ਫਲੋ ਦੇ ਨਾਲ ਚੱਲਦੇ ਹਾਂ, ਤਾਂ ਆਊਟ ਆਫ ਫਲੋ he immigration industry ਦੇ ਵਿੱਚ ਆ ਗਿਆ। ਮੈਂ ਹੁਣ ਵੀ ਜਿਹੜਾ immigration ਇੰਡਸਟਰੀ ਦੇ ਵਿੱਚ ਹੈਗਾ ਤਾਂ ਮੇਰਾ 5-10% ਬਿਜ਼ਨਸ immigration ਇੰਡਸਟਰੀ ਦੇ ਵਿੱਚ ਆ। ਮੇਰੀਆਂ ਆਪਦੀਆਂ ਆੜ੍ਹਤਾਂ ਵੀ ਹੈਗੀਆਂ, ਠੀਕ ਹੈ, ਮੇਰੀ ਆਪਦੀ ਐਗਰੀਕਲਚਰ ਲੈਂਡ ਆ, ਮੈਂ ਉਹਦੇ ਵਿੱਚ ਉਹਦੇ ਤੇ ਫਾਰਮਿੰਗ ਵੀ ਕਰਦੇ ਹਾਂ ਅਸੀਂ, ਠੀਕ ਹੈ, ਤੇ ਸਾਡੇ ਹੋਰ ਵੀ ਬਿਜ਼ਨਸਿਸ ਹੈਗੇ ਆ, ਅਸੀਂ ਸਟਾਕ ਮਾਰਕੀਟ ਦੇ ਵਿੱਚ ਵੀ ਪ੍ਰੋਫੈਸ਼ਨਲ ਇਨਵੈਸਟਰ ਆ, ਤਾਂ ਮਤਲਬ ਕੀ ਹੈ ਕਿ ਟ੍ਰੇਡਿੰਗ ਵੀ ਕਰਦੇ ਆ। ਤਾਂ ਕੀ ਹੈ ਕਿ ਹੋਰ ਵੀ ਕਈ ਸਾਰੇ ਬਿਜ਼ਨਸਿਸ ਹੈਗੇ ਆ ਜਿਹਦੇ ਵਿੱਚ ਜਿਹੜੇ ਮੈਂ ਹੁਣ ਕਈ ਵਾਰੀ ਪਬਲਿਕਲੀ ਨਹੀਂ ਵੀ ਦੱਸਦਾ, ਠੀਕ ਹੈ, ਸਾਰੇ ਪੋਜ਼ਿਟਿਵ ਬਿਜ਼ਨਸ ਆ। ਬਟ ਇਹ ਹੈ ਕਿ immigration ਇੰਡਸਟਰੀ 'ਚ ਅੱਜ ਵੀ ਅਸੀਂ 5 to 10% he business ਕਰ ਰਹੇ ਹਾਂ, ਬਾਕੀ ਹੋਰ ਅਸੀਂ 90% ਰੈਵਨਿਊ ਸਾਡੇ ਹੋਰ ਕੰਪਨੀ ਦੇ ਕਿਸੇ ਹੋਰ ਪਾਸੇ ਆ ਰਿਹਾ।
ਤੇ ਇੱਕ ਚੀਜ਼ ਹੋਰ, Speaker Singh ਬੜਾ ਯੂਨੀਕ ਜਿਹਾ ਨਾਮ ਆ।
ਹਾਂਜੀ।
ਇਹ ਅਸਲ 'ਚ ਨਾਮ Speaker Singh ਆ ਜਾਂ ਨਾਮ ਕੁਝ ਹੋਰ ਆ ਤੇ ਇਹ ਨਾਮ ਇੰਡਸਟਰੀ ਨੇ ਦਿੱਤਾ ਹੈ ਜਾਂ ਪਿਆਰ ਨਾਲ ਲੋਕਾਂ ਨੇ ਦਿੱਤਾ ਹੈ?
ਨਹੀਂ ਦੇਖੋ, immigration ਇੰਡਸਟਰੀ ਨੇ ਤਾਂ ਬਿਲਕੁਲ ਨਹੀਂ ਦਿੱਤਾ ਨਾਮ ਇਹ। ਇਹ ਨਾਮ Speaker Singh ਤਾਂ ਕਿਉਂਕਿ ਮੇਰਾ ਜਿਹੜਾ ਮੇਨ ਪ੍ਰੋਫੈਸ਼ਨ ਉਹ ਜਾਂ ਤਾਂ ਮੋਟੀਵੇਸ਼ਨਲ ਸਪੀਕਿੰਗ ਕਰਨਾ ਜਾਂ ਬੁੱਕਸ ਲਿਖਣਾ ਵਾ, ਤਾਂ ਉਸ ਪ੍ਰੋਫੈਸ਼ਨ ਦੇ ਵਿੱਚ ਜਦੋਂ ਮੈਂ ਕਾਰਪੋਰੇਟ ਟ੍ਰੇਨਿੰਗਸ ਕਰਦਾ ਸੀ ਕੰਪਨੀਜ਼ ਦੀਆਂ, ਜਾਂ ਮਾਈਕਰੋਸਾਫਟ ਹੋ ਗਿਆ, ਰਿਲਾਇੰਸ ਹੋ ਗਿਆ, ਤਾਂ ਉੱਥੇ ਕੀ ਸੀਗਾ ਕਿ ਉੱਥੇ ਇੱਕ ਗੁੱਡ ਸਪੀਕਰ ਹੋਣ ਦੇ ਨਾਮ ਤੇ ਉੱਥੇ ਮੇਰਾ ਨਾਮ Speaker Singh ਪਿਆ ਸੀਗਾ। ਫਿਰ ਉਹ ਹੁਣ ਜਦੋਂ ਬੰਦਾ ਇੱਕ ਐਜ਼ ਅ ਸਪੀਕਰ ਦੂਜੀਆਂ ਕੰਪਨੀਜ਼ ਨੂੰ ਟ੍ਰੇਨ ਕਰ ਸਕਦਾ, ਕਾਹਦੇ ਵਾਸਤੇ ਟ੍ਰੇਨ ਕਰਦਾ ਸੀ? ਬਿਜ਼ਨਸ ਵਾਸਤੇ, ਮਾਰਕੀਟਿੰਗ ਵਾਸਤੇ, ਕਾਰਪੋਰੇਟ ਟ੍ਰੇਨਿੰਗਸ ਕਰਦਾ ਸੀ, EMPLOYEES ਦੀਆਂ ਟ੍ਰੇਨਿੰਗਸ ਕਰਦਾ ਸੀ, HR ਦੀਆਂ ਟ੍ਰੇਨਿੰਗਸ ਕਰਦਾ ਸੀ। ਫਿਰ ਉਹੀ ਸਪੀਕਿੰਗ ਸਕਿੱਲਸ ਮੈਂ ਕਿਹਾ why not ਕਿ ਆਪਾਂ ਕਿਸੇ ਹੋਰ ਇੰਡਸਟਰੀ 'ਚ ਯੂਜ਼ ਕਰੀਏ, ਸੋ that ਕਿ ਆਪਦਾ ਵੀ ਬਿਜ਼ਨਸ ਕ੍ਰੀਏਟ ਹੋ ਸਕੇ। ਉਹਨਾਂ ਸਪੀਕਿੰਗ ਸਕਿੱਲਸ ਦੇ ਨਾਲ ਹੀ, ਉਹਨਾਂ ਲੋਕਾਂ ਨੂੰ ਕਨੈਕਟ ਕਰਨ ਦੇ ਸਕਿੱਲ ਦੇ ਨਾਲ ਹੀ ਮੈਂ immigration ਇੰਡਸਟਰੀ 'ਚ ਆਇਆ ਤੇ ਨਾਮ ਮੈਂ ਫਿਰ ਆਪਦਾ Speaker Singh ਰੱਖਿਆ। ਅਸਲ 'ਚ ਨਾਮ ਮੇਰਾ ਹਰਕੀਰਤ ਸਿੰਘ ਹੈ।
ਹਰਕੀਰਤ ਸਿੰਘ।
ਹਰਕੀਰਤ ਸਿੰਘ।
ਪੰਜਾਬ ਦੀ ਇੰਡਸਟਰੀ, ਸਿੰਗਿੰਗ ਇੰਡਸਟਰੀ ਦੇ ਵਿੱਚ ਜਿੱਦਾਂ ਲੋਕ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਸੀ, ਉੱਦਾਂ immigration ਇੰਡਸਟਰੀ ਦੇ ਵਿੱਚ ਮਾਲਵੇ ਦੇ ਲੋਕ Speaker Singh ਨੂੰ ਪਿਆਰ ਕਰਦੇ ਆ।
ਹਾਂਜੀ।
ਤੇ ਜਦੋਂ ਆ ਕੇ ਲੋਕ ਇੰਨਾ ਪਿਆਰ ਦਿੰਦੇ ਆ, ਉਦੋਂ ਕਿੱਦਾਂ ਦਾ ਮਹਿਸੂਸ ਹੁੰਦਾ?
ਨਹੀਂ ਜੀ, ਬਹੁਤ ਬਹੁਤ ਵਧੀਆ ਮਹਿਸੂਸ ਹੁੰਦਾ, ਬੜਾ ਮਾਣ ਮਹਿਸੂਸ ਹੁੰਦਾ, ਠੀਕ ਹੈ। ਦੇਖੋ, ਸਿੱਧੂ ਮੂਸੇਵਾਲਾ ਬਾਈ ਤਾਂ ਬਹੁਤ ਵੱਡੀ ਚੀਜ਼ ਸੀ, ਅਸੀਂ ਤਾਂ ਉਹਦੇ ਪੈਰ ਦੀ ਜੁੱਤੀ ਵਰਗੇ ਵੀ ਨਹੀਂ ਬਣ ਸਕਦੇ, ਕਿਉਂਕਿ ਜੋ ਉਹਦੀ ਸੋਚ ਸੀ, ਜੋ ਉਹਦੀ ਲਿਖਤ ਸੀ, ਜੋ ਉਹ ਪੰਜਾਬ ਨੂੰ ਕੁਝ ਕੁ ਸਮੇਂ ਵਿੱਚ ਹੀ ਦੇ ਗਿਆ, ਅਸੀਂ ਉਹ ਸ਼ਾਇਦ ਜ਼ਿੰਦਗੀ 'ਚ ਕਦੇ ਵੀ ਨਾ ਕਰ
ਪਰ ਲੋਕ ਕਹਿੰਦੇ ਜਿਵੇਂ ਮੂਸੇਵਾਲਾ ਵੱਖਰਾ ਹੀ ਚੱਲਦਾ ਸੀ, ਉਵੇਂ Speaker Singh ਵੀ ਵੱਖਰਾ ਹੀ ਚੱਲਦਾ।
ਨਹੀਂ, ਉਹ ਠੀਕ ਹੈ ਗੱਲ ਜੀ। ਦੇਖੋ, ਜੇ ਹੁਣ ਅਸੀਂ ਮੂਸੇਵਾਲੇ ਨੂੰ ਇੰਸਪੀਰੇਸ਼ਨ ਮੰਨਦੇ ਹਾਂ, ਸਿਰਫ ਉਹਦੇ ਗਾਣੇ ਸੁਣ ਕੇ ਇੱਕ ਕੰਨੋਂ ਕੱਢ ਕੇ ਦੂਜੇ ਕੰਨ ਵਿੱਚ ਦੀ ਕੱਢ ਦੇਣੇ, ਉਹਦਾ ਤਾਂ ਫਾਇਦਾ ਨਹੀਂ, ਫਿਰ ਇੰਸਪੀਰੇਸ਼ਨ ਵੀ ਮੰਨਣਾ ਚਾਹੀਦਾ। ਤੇ ਮੈਂ ਸਿੱਧੂ ਮੂਸੇਵਾਲੇ ਨੂੰ, ਦੀਪ ਸਿੱਧੂ ਨੂੰ, ਸੰਦੀਪ ਨੰਗਲ ਅੰਬੀਆਂ ਨੂੰ ਆਪਦੀ ਟਰੂ ਇੰਸਪੀਰੇਸ਼ਨ ਮੰਨਦਾ, ਅੱਜ ਵੀ ਮੰਨਦਾ, ਕੱਲ੍ਹ ਵੀ ਮੰਨਦਾ ਸੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੰਨਦਾ ਰਹੂੰਗਾ। ਐਂਡ ਜਦੋਂ ਤੁਸੀਂ ਕਿਸੇ ਤੋਂ ਇੰਸਪਾਇਰ ਹੁੰਦੇ ਹੋ, ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਬਸ ਉਹਨਾਂ ਬਾਰੇ ਗੱਲਾਂ ਕਰਨੀਆਂ। ਇੰਸਪਾਇਰ ਹੋਣ ਦਾ ਮਤਲਬ ਹੁੰਦਾ ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਨੀ, ਉਹਨਾਂ ਦੇ ਜੋ ਅਸੂਲ ਸੀ ਉਹਨਾਂ ਅਸੂਲਾਂ ਤੇ ਜਿਉਣ ਦੀ ਕੋਸ਼ਿਸ਼ ਕਰਨੀ ਤੇ ਜ਼ਿੰਦਗੀ ਨੂੰ ਉਸ ਤਰੀਕੇ ਨਾਲ ਚਲਾਉਣਾ।
ਜੀ, ਇੰਡਸਟਰੀ ਦਿਨ ਪ੍ਰਤੀ ਦਿਨ ਘਟਦੀ ਜਾ ਰਹੀ ਹੈ immigration.
ਹਾਂਜੀ।
ਲੋਕਾਂ ਨੇ ਬਹੁਤ ਵੱਡੇ ਵੱਡੇ ਆਲੀਸ਼ਾਨ ਦਫ਼ਤਰ ਖੋਲ੍ਹੇ ਸੀ, ਹੌਲੀ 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 ਬੰਦ ਕਰਦੇ ਜਾ ਰਹੇ ਆ। ਅੱਜ ਜੇ ਮੈਂ ਪਿਛਲੇ 2 ਕੁ ਮਹੀਨਿਆਂ ਦੀ ਗੱਲ ਕਰਾਂ ਤੇ ਬਹੁਤ ਸਾਰੇ ਆਇਲਟਸ ਸੈਂਟਰ ਬੰਦ ਹੋ ਗਏ। ਲੋਕਾਂ ਨੇ ਆਪਣੇ ਦਫ਼ਤਰ ਬੰਦ ਕਰਕੇ ਆਪਣੇ ਪ੍ਰੋਫੈਸ਼ਨ ਚੇਂਜ ਕਰ ਲਏ। ਤੇ Speaker Singh ਆਪਣਾ ਬਿਜ਼ਨਸ ਹੋਰ ਐਕਸਪੈਂਡ ਕਰ ਰਿਹਾ ਹੈ।
ਹਾਂਜੀ।
ਕੀ ਰੀਜ਼ਨ ਆ? ਲੋਕ ਛੱਡ ਰਹੇ ਆ, Speaker Singh ਵਧਾ ਰਿਹਾ?
ਨਹੀਂ, ਲੋਕ ਛੱਡ ਰਹੇ ਆ, ਮੈਂ ਵਧਾ ਰਿਹਾ ਜੀ। ਉਹਦਾ ਸਿਰਫ ਇੱਕੋ ਇੱਕ ਕਾਰਨ ਆ ਕਿ ਮੇਰੇ ਕੰਮ ਕਰਨ ਦਾ ਸਟਾਈਲ।
ਜਦੋਂ ਤੁਸੀਂ ਕਿਸੇ ਇੰਡਸਟਰੀ 'ਚ ਲੌਂਗ ਟਰਮ ਲਈ ਰਹਿਣਾ ਚਾਹੁੰਦੇ ਹੋ ਤੇ ਗਰੋ ਕਰਨਾ ਚਾਹੁੰਦੇ ਆ, ਤਾਂ ਤੁਹਾਡਾ ਸਟਾਈਲ ਬੜਾ ਮੈਟਰ ਕਰਦਾ। ਐਂਡ ਸਟਾਈਲ ਕੀ ਆ? ਸਭ ਤੋਂ ਪਹਿਲਾਂ ਕਿ ਤੁਸੀਂ ਸੱਚ ਦੇ ਰਾਹ 'ਤੇ ਚੱਲ ਕੇ ਕੰਮ ਕਰੋ, ਠੀਕ ਹੈ। ਜਿਹੜੇ ਲੋਕ ਅੱਜ ਛੱਡ ਕੇ ਜਾ ਰਹੇ, ਉਹ ਲੋਕ ਆ ਜਿਨ੍ਹਾਂ ਨੇ ਲੌਂਗ ਟਰਮ ਰੈਫਰੈਂਸਿਸ ਕ੍ਰੀਏਟ ਨਹੀਂ ਕੀਤੀਆਂ। ਜਿਨ੍ਹਾਂ ਦਾ ਕਸਟਮਰ ਕਿਵੇਂ ਆਉਂਦਾ ਸੀਗਾ, ਠੀਕ ਆ ਬਈ ਆਪਾਂ ਅੱਜ 10, 15 ਹਜ਼ਾਰ, 20 ਹਜ਼ਾਰ ਦੀ ਇੰਸਟਾਗ੍ਰਾਮ 'ਤੇ ਇੱਕ ਪ੍ਰੋਡਕਟ ਲਿਆਂਦਾ, ਉਹਦੀ ਐਡ ਲਾਈ, ਐਡ ਲਾ ਕੇ ਉਹਨੂੰ ਪ੍ਰਮੋਟ ਕੀਤਾ, ਉਹ 'ਚ 10, 12, 15 ਗਾਹਕ ਖਿੱਚੇ, ਗਾਹਕ ਉਹਨਾਂ ਨੂੰ ਰੱਜ ਕੇ ਲੁੱਟਿਆ, ਫਿਰ ਉਹ ਗਾਹਕ ਚਲੇ ਗਏ। ਫਿਰ ਉਹ ਜਿਹੜੇ 15 20 ਗਾਹਕ ਆ, ਉਹ ਪਤਾ ਵਾ ਕਿ ਗਾਂਹ ਜਾ ਕੇ ਰੈਫਰੈਂਸ ਨਹੀਂ ਦੇਣਗੇ, ਠੀਕ ਆ, ਉਹ ਚਲੇ ਗਏ, ਪੈਸਾ ਕਮਾ ਲਿਆ।
ਹੂੰ
ਫਿਰ 10, 15, 20 ਹਜ਼ਾਰ ਦੀ, 50 ਹਜ਼ਾਰ ਦੀ ਐਡ ਲਾਓ, ਫਿਰ 15 20 ਬੰਦੇ ਖਿੱਚੋ, ਫਿਰ ਅਗਲੇ।
ਹੂੰ ਹੂੰ
ਜਿਨ੍ਹਾਂ ਦਾ ਸਰਕਲ ਆ ਸੀਗਾ, ਕਿਉਂਕਿ ਉਹ ਹੁਣ ਐਡ ਲਾ ਕੇ ਕਸਟਮਰ ਆਉਂਦਾ ਨਹੀਂ, ਠੀਕ ਹੈ, ਨਵੇਂ ਨਵੇਂ ਪ੍ਰੋਡਕਟ ਲਿਆ ਕੇ ਕਸਟਮਰ ਆਉਂਦਾ ਨਹੀਂ।
ਹੂੰ
ਕਸਟਮਰ ਕਾਹਦੇ ਸਿਰ 'ਤੇ ਆਉਂਦਾ? ਤੁਹਾਡੀ ਗੁੱਡਵਿਲ ਬਣੀ ਹੋਈ ਤੇ ਜਿਹੜੀ ਤੁਸੀਂ ਪਿਛਲੇ 2-3 ਸਾਲ 200, 400, 1000 ਬੱਚਾ ਬਾਹਰ ਭੇਜਿਆ, ਉਹਨਾਂ ਦੀਆਂ ਰੈਫਰੈਂਸਿਸ ਤੋਂ ਤੁਹਾਡੇ ਕੋਲ ਬੱਚਾ ਆ ਰਿਹਾ, ਉਹਨਾਂ ਤੋਂ ਤੁਸੀਂ ਗਰੋ ਕਰਦੇ, ਅਸਲ 'ਚ ਤੁਸੀਂ ਗਰੋ ਉੱਥੋਂ ਕਰਦੇ, ਠੀਕ ਹੈ।
ਹੂੰ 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 ਹੂੰ
ULO ਦੇ ਵਿੱਚ Speaker Singh ਮੇਰੇ ਪੇਜ ਦੇ ਉੱਪਰ ਵੀ ਅਸੀਂ ਡੇਲੀ 5-10 ਹਜ਼ਾਰ ਬੰਦਾ ਸਾਡੇ ਨਾਲ ਮੈਨੂੰ ਨਵਾਂ ਫੋਲੋ ਕਰ ਰਿਹਾ, ਨਵੇਂ ਲੋਕ ਜੁੜ ਰਹੇ ਆ। ਉਹਦਾ ਕਾਰਨ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਕਿ ਜਿਵੇਂ ਸਾਡੇ ਬਾਕੀ ਬਿਜ਼ਨਸਿਸ ਆ, ਫਾਈਨੈਂਸ਼ੀਅਲ ਟ੍ਰੇਨਿੰਗਸ ਆ, ਜਾਂ immigration ਦੇ ਵਿੱਚ ਹੀ ਅਸੀਂ ਨਵੀਆਂ ਇਨੋਵੇਸ਼ਨ ਆ, ਚਾਹੇ ਉਹ ਜਾਅਲੀ ਡਿਗਰੀਆਂ ਬਣਾਉਣ ਨੂੰ ਹੋ ਕੇ ਲੈ ਕੇ, ਸਭ ਤੋਂ ਪਹਿਲਾਂ ਅਸੀਂ ਇਸ ਚੀਜ਼ ਨੂੰ ਲੈ ਕੇ ਆਂਦਾ, ਸੱਚ ਸਾਹਮਣੇ ਲੈ ਕੇ ਆਂਦਾ, ਉਹ ਚੀਜ਼ਾਂ ਹੋ ਗਈਆਂ ਤੇ ਉਹਦੇ ਕਰਕੇ ਵੀ ਲੋਕ ਸਾਡੇ ਨਾਲ ਜੁੜ ਰਹੇ ਆ।
ਹੂੰ
ਬਟ ਸਾਡਾ ਅੱਗੇ ਵਧਣ ਦਾ ਕਾਰਨ ਇਹੀ ਹੈ ਕਿ ਸਾਡਾ ਕੰਮ ਕਰਨ ਦਾ ਤਰੀਕਾ, ਸਾਡਾ ਸੁਭਾਅ, ਸਾਡਾ ਕੰਮ ਕਰਨ ਦਾ ਸਟਾਈਲ, ਸਾਡੇ ਕੰਮ ਕਰਨ ਦੇ ਐਥਿਕਸ, ਜਿਹੜੇ ਕਿ ਕਦੇ ਵੀ ਖਰਾਬ ਨਾ ਸੀ, ਨਾ ਹੈਗੇ ਆ, ਨਾ ਹੋਣਗੇ, ਜਿਹਦੇ ਨਾਲ ਲੋਕ ਸਾਨੂੰ ਪਿਆਰ ਵੀ ਕਰਦੇ ਆ, ਜੁੜੇ ਵੀ ਹੋਏ ਆ।
ਹੂੰ ਹੂੰ
ਠੀਕ ਹੈ, ਜੇ ਇੰਡਸਟਰੀ ਕਿਤੇ ਨਾ ਕਿਤੇ ਘਟੀ ਵੀ ਹੋਊਗੀ ਕਿਸੇ ਬੰਦੇ ਦੀ, ਉਹ ਤਾਂ ਘਟੀ ਹੈ ਕਿਉਂਕਿ ਉਹਨੇ ਸਹੀ ਐਥਿਕਸ 'ਤੇ ਕੰਮ ਨਹੀਂ ਕੀਤਾ।
ਜੀ, ਆਪਾਂ ਹੁਣੇ ਗੱਲ ਕਰ ਰਹੇ ਸੀ ਕਿ 24 ਸਾਲ ਤੁਹਾਡੀ ਉਮਰ ਆ।
ਹਾਂਜੀ।
ਇਸ ਉਮਰ ਦੇ ਵਿੱਚ ਤਾਂ ਮੁੰਡੇ ਘੁੰਮਦੇ ਫਿਰਦੇ ਤੇ ਗਾਣੇ ਗੁਣੇ ਸੁਣਦੇ ਆ, ਗੱਡੀਆਂ 'ਚ ਗੇੜੀਆਂ ਮਾਰਦੇ ਆ ਓਪਨ ਜੀਪਾਂ ਦੇ ਵਿੱਚ, ਤੇ Speaker Singh ਨੇ ਆਪਣਾ ਇੱਕ ਅੰਪਾਇਰ ਖੜਾ ਕਰ ਲਿਆ।
ਹਾਂ ਹਾਂਜੀ। ਹਾਂਜੀ।
ਅੱਜ Speaker Singh ਕੋਲ ਹਰ ਚੀਜ਼ ਆ, ਚੰਗੀ ਗੱਡੀ ਹੈ, ਚੰਗੀ ਕੋਠੀ ਆ, ਦਫ਼ਤਰ 'ਚ ਬਹਿਣ ਲਈ ਬੰਦੇ ਆ, ਕੰਮ ਕਰਨ ਲਈ ਥੱਲੇ ਸਟਾਫ ਬੈਠਾ ਹੈ ਔਰ ਹਜ਼ਾਰਾਂ ਬੰਦੇ ਤੁਹਾਡੇ ਕੋਲ ਵੀਜ਼ਾ ਲਗਾ ਜਾਂਦੇ ਆ।
ਹਾਂਜੀ।
ਇੱਕ ਮੁਕਾਮ ਤੇ ਪਹੁੰਚ ਗਿਆ Speaker Singh 24 ਸਾਲ ਦੀ ਉਮਰ ਦੇ ਵਿੱਚ। ਕਦੀ ਇਹ ਡਰ ਨਹੀਂ ਲੱਗਦਾ ਕਿ ਜਿਹੜੀ ਮੈਂ ਪੀਕ ਤੇ ਇਸ ਟਾਈਮ ਖੜਾ ਹਾਂ, ਜੇ ਮੈਂ ਡਿੱਗ ਪਿਆ ਤਾਂ ਮੈਂ ਕਿੱਥੇ ਜਾਊਂਗਾ?
ਡਰ ਜੀ ਉਹਨਾਂ ਨੂੰ ਲੱਗਦਾ ਹੁੰਦਾ ਜਿਨ੍ਹਾਂ ਨੂੰ ਉੱਚੇ ਮੁਕਾਮ 'ਤੇ ਰਹਿਣ ਦਾ ਸ਼ੌਂਕ ਹੋਵੇ। ਅਸੀਂ ਕਦੇ ਵੀ ਉੱਚੇ ਮੁਕਾਮ 'ਤੇ ਰਹਿਣ ਵਾਸਤੇ ਇਸ ਇੰਡਸਟਰੀ ਦੇ ਵਿੱਚ ਆਏ ਨਹੀਂ ਸੀਗੇ। ਸਾਡਾ ਮਕਸਦ ਸੀਗਾ ਕਿ ਅਸੀਂ ਘਰੋਂ ਨਿਕਲੇ ਹਾਂ, ਗਰੀਬ ਘਰੋਂ ਨਿਕਲੇ ਹਾਂ, ਬਾਲੇ ਵਾਲੀ ਛੱਤ ਆ, ਅਸੀਂ ਇੱਕ ਚੰਗੀ ਰੋਟੀ ਖਾਂਦੇ ਹੋ ਜਾਈਏ, ਠੀਕ ਹੈ। ਅਤੇ ਜਦੋਂ ਅਸੀਂ ਇਹ ਚੀਜ਼ ਅਕੰਪਲਿਸ਼ ਕਰ ਲਈ, ਉਸ ਤੋਂ ਬਾਅਦ ਇਹ ਸੀਗਾ ਜਦੋਂ ਏਜੰਟਸ ਨੂੰ ਮਿਲਣਾ, ਇੰਡਸਟਰੀ 'ਚ ਅੱਗੇ ਵਧਣਾ, ਵੇਖਿਆ ਕਿ ਬਹੁਤ ਸਾਰੀਆਂ ਠੱਗੀਆਂ ਹੋ ਰਹੀਆਂ, ਜਾਅਲੀ ਡਿਗਰੀਆਂ ਬਣ ਰਹੀਆਂ, ਬੱਚਿਆਂ ਦੇ ਬੈਨ ਲੱਗ ਰਹੇ ਆ, ਬੱਚਿਆਂ ਨਾਲ ਧੋਖਾਧੜੀਆਂ ਹੋ ਰਹੀਆਂ, ਤਾਂ ਇਹਨਾਂ ਬਾਰੇ ਅਵੇਅਰ ਕੀਤਾ ਜਾਵੇ। ਬਸ ਇੰਨਾ ਕੁ ਮਕਸਦ ਸੀਗਾ।
ਹੂੰ
ਹਾਂ, ਗੁਰੂ ਸਾਹਿਬ ਦੀ ਕਿਰਪਾ ਹੋਈ ਆ, ਸੱਚ ਦੇ ਰਾਹ 'ਤੇ ਚੱਲਣ ਦਾ ਫਲ ਮਿਲਿਆ ਵਾ, ਤਾਂ ਅੱਜ ਗੁਰੂ ਸਾਹਿਬ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਹੂੰ
ਪਰ ਜਿੱਦਾਂ ਤੁਸੀਂ ਕਹਿੰਦੇ ਕਿ ਅੱਜ ਇਸ ਮੁਕਾਮ 'ਤੇ ਪਹੁੰਚੇ ਤਾਂ ਇੱਥੋਂ ਨਾ ਡਿੱਗੀਏ, ਹਜੇ ਇਹ ਮੁਕਾਮ ਹੈ ਹੀ ਕੀ?
ਹੂੰ ਹੂੰ
ਹਜੇ ਤਾਂ ਅਸੀਂ ਮਤਲਬ ਅੱਧਾ ਕਦਮ ਪੁੱਟਿਆ, ਹਜੇ ਤਾਂ ਕਈ ਮੀਲ ਦੂਰ ਜਾਣਾ ਹੈ, ਹਜੇ ਤਾਂ ਕਦਮ ਪੁੱਟਣੇ ਸ਼ੁਰੂ ਕੀਤੇ ਆ, ਹਜੇ ਤਾਂ ਬਹੁਤ ਦੂਰ ਜਾਣ ਦੀ ਕੋਸ਼ਿਸ਼ ਆ।
ਹੂੰ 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 ਤੇ ਉਹ ਦੂਰ ਹੈ ਕੀ, ਟਾਰਗੇਟ ਕੀ ਹੈ Speaker Singh ਦਾ, ਜਾਣਾ ਕਿੱਥੋਂ ਤੱਕ ਆ?
ਹਾਂ, ਟਾਰਗੇਟ ਕੋਈ ਨਹੀਂ ਹੈ ਜੀ। ਟਾਰਗੇਟ ਲੈ ਕੇ ਜੇ ਚੱਲਿਆ ਜਾਵੇ ਤਾਂ ਫਿਰ ਬੰਦਾ ਉਸ ਟਾਰਗੇਟ 'ਤੇ ਪਹੁੰਚਣ ਦੀ ਕੋਸ਼ਿਸ਼ ਕਰਦਾ ਬਾਈ ਐਨੀ ਮੀਨਸ।
ਹੂੰ ਹੂੰ ਹੂੰ
ਉਹ ਠੱਗੀ ਕਰਕੇ ਪਹੁੰਚੇ, ਉਹ ਸੱਚ ਦੇ ਰਾਹ 'ਤੇ ਚੱਲ ਕੇ ਪਹੁੰਚੇ, ਉਹਨੂੰ ਇਹ ਹੁੰਦਾ ਕਿ ਮੈਂ ਆਪਣੇ ਟਾਰਗੇਟ ਤੱਕ ਪਹੁੰਚਣਾ।
ਤੇ ਪਰ ਕੋਈ ਤਾਂ ਚਲਾ ਰਿਹਾ ਨਾ Speaker Singh ਨੂੰ। Speaker Singh ਦੇ ਪਿੱਛੇ ਪਾਵਰਾਂ ਕਿਹੜੀਆਂ? Speaker Singh ਆਪਣੇ ਆਪ ਨੂੰ ਆਪ ਚਲਾ ਰਿਹਾ, ਕੌਣ ਚਲਾ ਰਿਹਾ?
Speaker Singh ਦੇ ਪਿੱਛੇ ਇੱਕ ਹੀ ਸਭ ਤੋਂ ਵੱਡੀ ਪਾਵਰ ਆ, ਉਹ ਹੈਗੀ ਆ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਉਹ ਅਕਾਲ ਪੁਰਖ, ਜੋ ਖੁਦ Speaker Singh ਨੂੰ ਰਨ ਕਰਦਾ। ਹੋਰ ਕੋਈ ਵੀ ਦੁਨਿਆਵੀ ਚੀਜ਼ Speaker Singh ਨੂੰ ਨਾ ਤਾਂ ਰਨ ਕਰਦੀ ਸੀ, ਨਾ ਹੈ, ਨਾ ਕਰ ਸਕਦੀ ਹੈ।
ਤੇ Speaker Singh ਸੁਣਦਾ ਕਿਹਦੀ ਹੈ? Speaker Singh ਮੰਨਦਾ ਕਿਹਦੀ ਹੈ?
Speaker Singh ਕਿਸੇ ਦੀ ਨਹੀਂ ਮੰਨਦਾ। Speaker Singh ਆਪਦੇ ਮਨ ਦੀ ਮੰਨਦਾ ਜਾਂ ਉਸ ਗੁਰੂ ਦੀ ਗੱਲ ਦੀ ਮੰਨਦਾ ਕਿ ਗੁਰੂ ਨੇ ਕਿਹਾ ਕਿ ਵੀ ਸੱਚ ਦੇ ਰਾਹ ਤੇ ਚੱਲੋ, ਫਿਰ ਅੱਗੇ ਪਿੱਛੇ ਬੰਦਾ ਕੋਈ ਵੱਡਾ ਛੋਟਾ ਹੋਵੇ ਫਿਰ ਕੁਛ ਨਾ ਸੁਣੋ। ਜਿੱਥੇ ਸੱਚ ਆ ਗਿਆ, ਜਿੱਥੇ ਗੁਰੂ ਦੀ ਗੱਲ ਆ ਗਈ, ਜਿੱਥੇ ਪੱਗ ਦੀ ਗੱਲ ਆ ਗਈ, ਜਿੱਥੇ ਇੱਜ਼ਤ ਦੀ ਗੱਲ ਆ ਗਈ, ਜਿੱਥੇ ਆਪਦੇ ਪੰਜਾਬ ਦੀ ਮਿੱਟੀ ਦੀ ਗੱਲ ਆ ਗਈ, ਉੱਥੇ ਸਿਰਫ ਆਪਦੀ ਸੁਣੋ ਤੇ ਸੱਚ ਦੇ ਰਾਹ ਦੀ ਸੁਣੋ, ਹੋਰ ਕਿਸੇ ਦੀ ਨਾ ਸੁਣੋ।
ਤੇ ਇੰਡਸਟਰੀ ਦੇ ਵਿੱਚ ਬਹੁਤ ਵੱਡੇ ਵੱਡੇ ਕੰਸਲਟੈਂਟ ਬੈਠੇ ਨੇ, ਬਹੁਤ ਪੁਰਾਣੇ ਪੁਰਾਣੇ ਕੰਸਲਟੈਂਟ ਬੈਠੇ ਨੇ। ਕਦੀ ਕਿਸੇ ਨੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਕਹਿਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਡਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਯਾਰ immigration ਇੰਡਸਟਰੀ ਆ, ਬੜੀ ਬਦਨਾਮ ਇੰਡਸਟਰੀ ਆ, ਤੂੰ ਬਹੁਤ ਤੇਜ਼ ਭੱਜਦਾ ਪਿਆ, ਜਰਾ ਸਲੋ ਹੋ ਜਾ, ਹੌਲੀ ਚੱਲ?
ਇਹ ਦੇਖੋ, ਕਹਿੰਦੇ ਤਾਂ ਬਹੁਤ ਲੋਕ ਆ ਜੀ, ਵੀਡੀਓਜ਼ ਵੀ ਪਾਉਂਦੇ ਰਹਿੰਦੇ ਆ ਮੇਰੇ ਵਿਰੁੱਧ ਕਈ ਵਾਰੀ, ਹਨਾ, ਪਰ ਮੈਂ ਜਵਾਬ ਨਹੀਂ ਦਿੰਦਾ ਹੁੰਦਾ, ਕਿਉਂਕਿ ਕਹਿੰਦੇ ਹੁੰਦੇ ਵੀਡੀਓ ਪਾਉਣ ਕੇ ਜਵਾਬ ਦੇਣ ਦੀ ਲੋੜ ਉਹਨੂੰ ਪੈਂਦੀ ਹੈ ਜਿਹੜਾ ਕਿਸੇ ਕੰਟਰੋਵਰਸੀ 'ਚ ਪੈਣਾ ਚਾਹੁੰਦਾ ਹੋਵੇ ਜਾਂ ਜਿਹੜਾ ਬੰਦਾ ਮਸ਼ਹੂਰੀ ਲੈਣਾ ਚਾਹੁੰਦਾ ਹੋਵੇ, ਠੀਕ ਹੈ। ਪਰ ਵੀਡੀਓ ਪਾ ਕੇ ਵੀ ਬੋਲਦੇ ਆ, ਗੈਂਗਸਟਰਾਂ ਤੋਂ ਧਮਕੀਆਂ ਵੀ ਆਉਂਦੀਆਂ, ਸਾਰਾ ਕੁਝ ਹੀ ਕਰਦੇ ਆ ਕਿ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਉਹਨਾਂ ਨੂੰ ਲੱਗਦਾ ਮੇਰੀ ਸਪੀਡ ਬਹੁਤ ਤੇਜ਼ ਆ, ਪਰ ਮੈਨੂੰ ਨਹੀਂ ਲੱਗਦਾ। ਮੈਂ ਤੁਹਾਨੂੰ ਅੱਗੇ ਵੀ ਕਹਿ ਕੇ ਹਟਿਆ ਕਿ ਹਜੇ ਤਾਂ ਮੁਕਾਮ ਕਿਹੜਾ ਪਾਇਆ, ਹਜੇ ਤਾਂ ਅੱਧਾ ਕਦਮ ਪੁੱਟਿਆ, ਹਜੇ ਤਾਂ ਕਈ ਮੀਲ ਦੂਰ ਜਾਣਾ, ਠੀਕ ਹੈ, ਹਜੇ ਤਾਂ ਪਤਾ ਨਹੀਂ ਗੁਰੂ ਸਾਹਿਬ ਨੇ ਕਿੱਥੋਂ ਤੱਕ ਪਹੁੰਚਾਉਣਾ। ਪਰ ਤਾਕਤ ਆ ਨਾ ਜਿਹੜੀ, ਉਹ ਸਾਰੀਆਂ ਪਾਵਰਾਂ ਤੋਂ, ਸਾਰੀਆਂ ਸਰਕਾਰਾਂ ਤੋਂ ਵੱਡੀ ਆ, ਉਹ ਹੈਗੀ ਗੁਰੂ ਸਾਹਿਬ ਦੀ। ਹਰ ਵਕਤ ਜਦੋਂ ਵਿਹਲੇ ਹੋਈਦਾ ਵਾਹਿਗੁਰੂ ਮਨ ਦੇ ਵਿੱਚ ਚੱਲਦਾ ਰਹਿੰਦਾ, ਠੀਕ ਹੈ। ਜਦੋਂ ਕੋਈ ਕੋਲੇ ਨਾ ਬੈਠਾ ਹੋਵੇ ਉਦੋਂ ਜ਼ੁਬਾਨ 'ਤੇ ਚੱਲਦਾ ਰਹਿੰਦਾ, ਤੇ ਇਸ ਤੋਂ ਵੱਡੀ ਤਾਕਤ ਤਾਂ ਦੁਨੀਆ 'ਤੇ ਐਗਜ਼ਿਸਟ ਹੀ ਨਹੀਂ ਕਰਦੀ, ਠੀਕ ਹੈ। ਜਦੋਂ ਇਹ ਚੀਜ਼ਾਂ ਆਪਦੇ ਨਾਲ ਲੈ ਕੇ ਚੱਲੀਦੀਆਂ, ਆਪਦੀ ਪੱਗ ਦੀ ਇੱਜ਼ਤ ਨੂੰ ਨਾਲ ਲੈ ਕੇ ਚੱਲੀਦਾ, ਤਾਂ ਕੰਮ ਸਾਫ਼ ਸੁਥਰਾ ਹੀ ਕੀਤਾ ਜਾਂਦਾ, ਮਾੜਾ ਕੰਮ ਨਹੀਂ ਕਿਸੇ ਦਾ ਕੀਤਾ ਜਾਂਦਾ। ਤਾਂ ਫਿਰ ਉਹ ਏਜੰਟਾਂ ਨੇ ਉਹ 25 ਸਾਲਾਂ 'ਚ ਅਚੀਵ ਨਹੀਂ ਕੀਤਾ ਜੋ ਮੈਂ 2 ਸਾਲਾਂ 'ਚ ਅਚੀਵ ਕਰ ਲਿਆ। ਉਹਨਾਂ ਨੂੰ ਲੱਗਦਾ ਕਿ 25 ਸਾਲਾਂ ਵਾਲੀ ਸਪੀਡ ਇਹ 2 ਸਾਲਾਂ 'ਚ ਕਰ ਰਿਹਾ ਤਾਂ ਬਹੁਤ ਜ਼ਿਆਦਾ ਸਪੀਡ ਆ, ਪਰ ਮੇਰੇ ਲਈ ਇਹ ਵੀ ਬਹੁਤ ਸਲੋ ਆ, ਠੀਕ ਹੈ। ਤੇ ਠੀਕ ਹੈ, ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦੇ ਆ, ਰੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਹੁੰਦਾ ਕਿ ਬਈ ਤੁਸੀਂ ਵੀ ਇਹ ਕਰ ਸਕਦੇ ਸੀ, ਤੁਹਾਡੇ ਕੋਲ 25 ਸਾਲ ਸੀਗੇ, ਹੁਣ ਵੀ ਕਰ ਸਕਦੇ ਆ। ਹੁਣ ਬਹੁਤ ਸਾਰੇ ਨਵੇਂ ਮੁੰਡੇ, ਨਵੇਂ ਕੰਸਲਟੈਂਟਸ ਮੇਰੇ ਨਾਲ ਐਸੋਸੀਏਟਡ ਆ, ਉਹ ਮੇਥੋਂ ਐਪਲੀਕੇਸ਼ਨਸ ਵੀ ਕਰਾਉਂਦੇ ਆ, B2B ਕਹਿ ਲਓ, ਜਿਵੇਂ ਅਸੀਂ ਸ਼ੁਰੂ 'ਚ ਕਰਦੇ ਸੀ, ਹੁਣ ਉਹ ਸ਼ੁਰੂ 'ਚ ਸਾਡੇ ਨਾਲ ਕਰਦੇ ਆ ਨਾ। ਤਾਂ ਉਹ ਨਵੇਂ ਮੁੰਡੇ ਉਹ ਸਿਰਫ ਇੰਸਪਾਇਰ ਹੋ ਕੇ ਆ ਰਹੇ ਆ ਕਿ ਯਾਰ ਜੇ ਇਹ ਬੰਦਾ ਇੰਡਸਟਰੀ 'ਚ ਆ ਕੇ ਆਪਦਾ ਨਾਮ ਵੀ ਬਣਾ ਸਕਦਾ, ਪੈਸਾ ਵੀ ਕਮਾ ਸਕਦਾ, ਅੱਗੇ ਵੀ ਵੱਧ ਸਕਦਾ ਤੇ ਇੱਜ਼ਤ ਵੀ ਖੱਟ ਸਕਦਾ, ਫਿਰ ਅਸੀਂ ਕਿਉਂ ਨਹੀਂ। ਕਈ ਤਾਂ ਇਸ ਗੱਲੋਂ ਡਰਦੇ ਹੀ ਨਹੀਂ ਆਉਂਦੇ ਸੀ, ਯਾਰ ਏਜੰਟ ਬਣਾਂਗੇ, ਲੋਕ ਕਹਿਣਗੇ ਠੱਗ ਆ, ਐਵੇਂ ਠੱਗ ਦਾ ਟੈਗ ਲੈ ਕੇ ਸਾਰੀ ਉਮਰ ਤੁਰੇ ਫਿਰਦੇ ਰਵਾਂਗੇ। ਪਰ Speaker Singh ਨੂੰ ਦੇਖ ਕੇ ਨੌਜਵਾਨ ਨਵੇਂ ਮੁੰਡੇ ਇਸ ਇੰਡਸਟਰੀ 'ਚ ਆ ਰਹੇ ਆ, ਜੋ ਆਉਣ ਵਾਲੇ ਟਾਈਮ ਦੇ ਵਿੱਚ ਸਾਫ਼ ਸੁਥਰਾ ਕੰਮ ਬਿਲਕੁਲ ਵਧੀਆ ਹੋਊ।
ਅੱਛਾ, ਇੱਕ ਇਹੀ ਇੰਡਸਟਰੀ ਮੈਂ ਵੇਖੀ ਆਪਣੇ 17-18 ਸਾਲ ਦੇ ਕਰੀਅਰ ਦੇ ਵਿੱਚ ਜਿਹਨੂੰ ਠੱਗ ਕਹਿ ਕੇ ਸੰਬੋਧਿਤ ਕਰਦੇ ਆ।
ਹਾਂਜੀ।
ਹੋਰ ਬਹੁਤ ਸਾਰੀ ਇੰਡਸਟਰੀਜ਼ ਆ, ਚਾਹੇ ਉਹ ਕੋਈ ਫੈਕਟਰੀ ਦੀ ਗੱਲ ਕਰ ਲਓ, ਕਿਸੇ ਐਸੋਸੀਏਸ਼ਨ ਦੀ ਗੱਲ ਕਰ ਲਓ, ਕਿਸੇ ਡਾਕਟਰ ਲਾਈਨ ਦੀ ਗੱਲ ਕਰ ਲਓ, ਕੋਈ ਵੀ ਬੰਦਾ ਆਪਣੇ ਨਾਲ ਦੇ ਬੰਦੇ ਨੂੰ ਕਦੀ ਮਾੜਾ ਨਹੀਂ ਕਹਿੰਦਾ।
ਹਾਂਜੀ ਹਾਂਜੀ ਹਾਂਜੀ।
ਸਿਰਫ immigration ਇੰਡਸਟਰੀ ਦੇ ਵਿੱਚ ਹੀ ਇੱਕ ਏਜੰਟ ਦੂਜੇ ਏਜੰਟ ਨੂੰ ਕਹਿੰਦਾ ਠੱਗ ਆ।
ਹਾਂਜੀ।
ਅੱਜ ਮੈਂ ਦਫ਼ਤਰ ਖੋਲ੍ਹ ਕੇ ਬੈਠਾ, ਨਾਲ Speaker Singh ਨੇ ਦਫ਼ਤਰ ਖੋਲ੍ਹਿਆ, ਅੱਜ ਮੈਂ ਕਹਿਣਾ ਜੀ Speaker Singh ਠੱਗ ਆ।
ਹਾਂਜੀ।
Speaker Singh ਕੋਲ ਕੋਈ ਬੱਚਾ ਚਲ ਗਿਆ, ਉਹਨੇ ਕਹਿਣਾ ਜੀ ਮਨੀਸ਼ ਸ਼ਰਮਾ ਠੱਗ ਆ। ਸਾਡੀ ਇੰਡਸਟਰੀ, immigration ਇੰਡਸਟਰੀ ਹੀ ਇੱਕ ਦੂਜੇ ਦੇ ਪਿੱਛੇ ਕਿਉਂ ਪਈ ਹੈ, ਲੱਤਾਂ ਕਿਉਂ ਵੱਢਦੀ ਪਈ ਹੈ?
ਦੇਖੋ ਜੀ, ਇਹ ਗੱਲ ਤਾਂ ਬਿਲਕੁਲ ਗਲਤ ਆ। ਜਿਵੇਂ ਤੁਸੀਂ ਮਨੀਸ਼ ਸ਼ਰਮਾ Speaker Singh ਨੂੰ ਕਵੇ ਜਾਂ Speaker Singh ਮਨੀਸ਼ ਸ਼ਰਮਾ ਨੂੰ ਕਵੇ ਠੱਗ, ਇਹ ਤਾਂ ਗਲਤ ਆ। ਮੈਂ ਇਹਦੇ ਹੱਕ 'ਚ ਨਹੀਂ। ਤੇ ਅੱਜ ਤੱਕ ਮੈਂ ਜਿੰਨੀਆਂ ਵੀ ਵੀਡੀਓਜ਼ ਪੋਸਟ ਕੀਤੀਆਂ ਠੱਗੀ ਦੇ ਅਗੇਂਸਟ, ਮੈਂ ਕਿਸੇ ਦਾ ਵੀ ਨਾਮ ਲੈ ਕੇ ਪੋਸਟ ਨਹੀਂ ਕੀਤੀਆਂ। ਕਿਸੇ ਵੀ ਕੰਸਲਟੇਸ਼ਨ ਨੂੰ ਜਾਂ ਕਿਸੇ ਵੀ ਕੰਸਲਟੈਂਸੀ ਨੂੰ ਮਤਲਬ
ਸੰਬੋਧਿਤ ਕਰਕੇ ਨਹੀਂ ਕੀਤੀਆਂ। ਹੂੰ
ਡਾਊਨ ਨਹੀਂ ਕੀਤੀਆਂ ਕਿ ਬਈ ਇਹਦੀ ਮੋਟੀਵੇਸ਼ਨ ਖਰਾਬ ਹੋਵੇ ਕੰਮ ਕਰਨ ਦੀ ਜਾਂ ਇਹਦੀ ਮੈਂ ਬਦਨਾਮੀ ਕਰਾਂ, ਕਿਸੇ ਦੀ ਬਦਨਾਮੀ ਕਰਕੇ ਇਹ ਠੱਗੀ ਬਣੇ। ਮੈਂ ਸਿਰਫ ਜਿੰਨੇ ਵਾਰੀ ਵੀ ਬੋਲਿਆ, ਇਸ ਚੀਜ਼ ਉੱਤੇ ਬੋਲਿਆ ਕਿ ਐਕਚੁਅਲ 'ਚ ਫੈਕਚੁਅਲ ਪ੍ਰੋਬਲਮ ਕੀ ਆ, ਕਿ ਵੀ ਐਕਚੁਅਲ ਦੇ ਵਿੱਚ ਠੱਗੀ ਦਾ ਇੱਕ ਵੇ ਆ, ਉਸ ਵੇ ਗਲਤ ਨੂੰ ਬੋਲਿਆ, ਕਿਸੇ ਬੰਦੇ ਨੂੰ ਕਦੇ ਵੀ ਗਲਤ ਨਹੀਂ ਬੋਲਿਆ।
ਹੂੰ ਹੂੰ
ਜਿਹੜੇ ਲੋਕ ਅੱਜ ਮੇਰੇ ਤੇ ਸਵਾਲ ਕਰਦੇ ਆ, ਯਾਰ ਤੂੰ ਐਵੇਂ ਠੱਗ ਏਜੰਟਾਂ ਨੂੰ ਬੋਲਦਾ ਰਹਿੰਦਾ, ਤੂੰ ਐਵੇਂ ਸਾਨੂੰ ਗਲਤ ਬੋਲਦਾ ਰਹਿੰਦਾ, ਮੈਂ ਉਹਨਾਂ ਨੂੰ ਥੋੜ੍ਹੀ ਗਲਤ ਬੋਲਦਾ, ਉਹਨਾਂ ਦੀ ਗਲਤ ਫਹਿਮੀ ਆ।
ਹੂੰ ਹੂੰ
ਕਹਿੰਦੇ ਹੁੰਦੇ ਚੋਰ ਦੇ ਪੈਰ ਨਹੀਂ ਹੁੰਦੇ।
ਚੋਰ ਨੂੰ ਆਪਣਾ ਪਾਲਾ ਹੁੰਦਾ।
ਹਾਂ, ਚੋਰ ਦੇ ਪੈਰ ਨਹੀਂ ਹੁੰਦੇ, ਉਹਨੂੰ ਐਂ ਲੱਗਦਾ ਕਿ ਯਾਰ ਇਹ ਆਹ ਗੱਲ ਬੋਲਦਾ, ਮੈਨੂੰ ਹੀ ਬੋਲੀ ਜਾਂਦਾ।
ਹੂੰ ਹੂੰ
ਜੇ ਤੁਸੀਂ ਉਹੋ ਜਿਹੇ ਕੰਮ ਕਰਦੇ ਹੋਵੋਗੇ ਤਾਂ ਤੁਹਾਨੂੰ ਲੱਗਦਾ। ਮੈਂ ਤਾਂ ਤੁਹਾਨੂੰ ਕਦੇ ਕੁਛ ਕਿਹਾ ਹੀ ਨਹੀਂ।
ਹੂੰ ਹੂੰ
ਮੈਂ ਤਾਂ ਕਿਸੇ ਏਜੰਟ ਦਾ ਨਾਂ ਲੈ ਕੇ ਕਦੇ ਉਹਨੂੰ ਸੰਬੋਧਨ ਕਰਕੇ ਕਿਹਾ ਨਹੀਂ ਕਿ ਵੀ ਤੂੰ ਐਂ ਕਰਦਾ।
ਹੂੰ
ਮੈਂ ਤਾਂ ਇੱਕ ਵੇ ਆਫ ਵਰਕ, ਇੱਕ ਸਟਾਈਲ ਨੂੰ ਗਲਤ ਕਿਹਾ ਕਿ ਵੀ ਆਹ ਕੰਮ ਕਰਨ ਦਾ ਤਰੀਕਾ ਗਲਤ ਆ।
ਹੂੰ ਹੂੰ।
ਹੁਣ ਜਿਹੜੇ ਬੰਦੇ ਦਾ ਉਹ ਤਰੀਕਾ ਹੈਗਾ, ਉਹਨੂੰ ਸੇਕ ਲੱਗਣਾ ਹੀ ਲੱਗਣਾ।
ਅੱਛਾ, ਤੁਸੀਂ ਤੁਹਾਡੀ ਇੱਕ ਵੀਡੀਓ ਦੇਖ ਰਿਹਾ ਸੀ, ਤੁਸੀਂ ਕਿਹਾ ਸੀ ਮੈਂ ਬੱਚਿਆਂ ਨੂੰ ਸਿਖਾਊਂਗਾ ਕਿ ਤਾਂ ਆਪਣੀ ਫਾਈਲ ਕੈਨੇਡਾ ਦੀ ਆਪ ਕਿਵੇਂ ਲਾ ਸਕਦੇ ਆ।
ਹਾਂਜੀ ਹਾਂਜੀ।
ਸੁਣਿਆ ਕਹਿੰਦੇ ਉਹ ਵੀਡੀਓ ਨਾਲ ਵੀ ਏਜੰਟਾਂ ਨੂੰ ਬਹੁਤ ਮਿਰਚਾਂ ਲੱਗੀਆਂ ਹੈ।
ਦੇਖੋ ਜੀ, ਮਿਰਚਾਂ ਲੱਗੀਆਂ, ਠੀਕ ਹੈ, ਮੰਨਦੇ। ਹੁਣ ਮੈਂ ਕਈ ਬੰਦੇ ਕਹਿੰਦੇ ਕਿ ਵੀ ਇਹ ਆਪਦੀ ਇੰਡਸਟਰੀ ਦਾ ਗੁਣ ਆਪ ਹੀ ਦੇਈ ਜਾਂਦਾ, ਹਨਾ।
ਹੂੰ
ਪਰ ਆਪਣੇ ਪੰਜਾਬ ਦੀ ਮਿੱਟੀ ਤੇ ਇਹ ਅਸੂਲਾਂ ਵਿੱਚੋਂ ਮੰਨਿਆ ਜਾਂਦਾ ਤਿੰਨ ਚੀਜ਼ਾਂ ਬਾਬੇ ਨਾਨਕ ਦਿੱਤੀਆਂ ਹੋਈਆਂ: ਨਾਮ ਜਪਣਾ, ਕਿਰਤ ਕਰਨਾ, ਵੰਡ ਛਕਣਾ। ਜਿਹੜਾ ਵੰਡ ਛਕਣ ਦਾ ਕਨਸੈਪਟ ਆ, ਉਹ ਕੰਪਾਊਂਡਿੰਗ ਦੀ ਤਰ੍ਹਾਂ, ਤੁਸੀਂ ਇੱਕ ਦਓਗੇ ਦੋ ਬਣ ਕੇ ਆਊਗਾ, ਦੋ ਦਓਗੇ ਚਾਰ ਬਣ ਕੇ ਆਊਗਾ, ਚਾਰ ਦਓਗੇ ਅੱਠ ਬਣ ਕੇ ਆਊਗਾ, 10 ਦਓਗੇ 20 ਬਣ ਕੇ ਆਊਗਾ।
ਹੂੰ ਹੂੰ ਹੂੰ
ਮਤਲਬ ਕਿ ਦੁੱਗਣਾ ਹੁੰਦਾ ਤੇ ਡਬਲ ਸਪੀਡ ਤੇ ਕੰਪਾਊਂਡ ਕਰਦਾ। ਕਿ ਜੇ ਤੁਸੀਂ ਕੋਈ ਚੀਜ਼ ਵੰਡਦੇ ਆ ਤੇ ਵੰਡ ਕੇ ਖਾਂਦੇ ਆ ਤਾਂ ਤੁਹਾਡੀ ਥਾਲੀ ਘਟਦੀ ਨਹੀਂ, ਸਗੋਂ ਦੋ ਥਾਲੀਆਂ ਬਣ ਜਾਂਦੀਆਂ।
ਹੂੰ ਹੂੰ। ਤੇ ਉਹ ਗਿਆਨ ਵੰਡਣ ਨਾਲ ਫਿਰ ਕੰਮ ਵਧਿਆ Speaker Singh ਦਾ?
ਠੀਕ ਵਧੀਆ, ਤੁਸੀਂ ਆਪ ਦੇਖ ਸਕਦੇ ਆ।
ਹੂੰ
ਦੂਜਿਆਂ ਨੇ ਨਹੀਂ ਕੀਤਾ ਤਾਂ ਅੱਜ ਹਾਲਾਤ ਕੀ ਤਾਂ ਹੀ ਚੀਕੀ ਜਾਂਦੇ।
ਹੂੰ
ਮੈਂ ਕੀਤਾ, ਉਹਦੇ ਨਾਲ ਹੋਇਆ ਕੀ ਆ, ਉਹਦੇ ਨਾਲ ਫਰਕ ਕੀ ਪੈ ਗਿਆ? ਜਿਹੜੀ ਮੈਂ ਉਹ ਵੀਡੀਓ, ਮੈਂ ਮੰਨਦਾ ਇਹ ਚੀਜ਼, ਮੈਂ ਕਦੇ ਵੀ ਕਲੇਮ ਨਹੀਂ ਕਰਦਾ ਕਿ ਜੇ ਮੈਂ ਵੀਡੀਓ ਪਾ ਕੇ ਕਿਹਾ ਸੀ ਕਿ ਮੈਂ ਫਾਈਲ ਲਾਉਣੀ ਸਿਖਾਊਂਗਾ ਕਿ ਸਾਰੇ ਬੱਚੇ ਫਾਈਲ ਲਾਉਣ ਲੱਗ ਗਏ, ਮੈਂ ਕਦੇ ਕਲੇਮ ਨਹੀਂ ਕਰਦਾ।
ਹੂੰ
ਪਰ ਉਹਦੇ ਨਾਲ ਡਿਫਰੈਂਸ ਕੀ ਆਇਆ ਪੂਰੇ ਪੰਜਾਬ ਦੇ ਵਿੱਚ? ਡਿਫਰੈਂਸ ਇਹ ਆਇਆ ਕਿ ਜਦੋਂ ਪਹਿਲਾਂ ਕੋਈ ਬੱਚਾ ਕਿਸੇ ਏਜੰਟ ਕੋਲੇ ਜਾਂਦਾ ਸੀ, ਉਹਨੂੰ ਕਿਹਾ ਜਾਂਦਾ ਸੀ ਵੀ ਕਿ ਤੂੰ ਜਾਅਲੀ ਡਿਗਰੀ ਬਣਾ ਲਾ।
ਹੂੰ
ਉਹ ਕਹਿੰਦਾ ਸੀ ਨਾ ਜੀ ਨਾ, ਜਾਅਲੀ ਡਿਗਰੀ ਕਿਉਂ ਬਣਾ ਲਾ, Speaker Singh ਦੀ ਵੀਡੀਓ ਦੇਖੋ, ਉਹ ਤਾਂ ਕਹਿੰਦਾ ਬਣਾਉਣ ਦੀ ਲੋੜ ਹੀ ਨਹੀਂ।
ਹੂੰ ਹੂੰ
ਫਿਰ ਏਜੰਟ ਕਹਿ ਦਿੰਦਾ ਸੀਗਾ ਕਿ ਬਈ Speaker Singh ਤਾਂ ਐਵੇਂ ਬੋਲੀ ਜਾਂਦਾ, ਇਹ ਤਾਂ ਜਦੋਂ ਐਮਬੈਸੀ 'ਚ ਫਾਈਲ ਲਾਈ ਦੀ ਉਹਦੇ ਵਿੱਚ ਰਿਕੁਆਇਰਮੈਂਟ ਹੁੰਦੀ ਹੈ ਜਾਅਲੀ ਡਾਕੂਮੈਂਟ ਲਾਉਣ ਦੀ, Speaker Singh ਤਾਂ ਐਵੇਂ ਬੋਲੀ ਜਾਂਦਾ, ਉਹਨੂੰ ਕੀ ਪਤਾ, ਉਹ ਤਾਂ ਹਜੇ ਨਵਾਂ ਆਇਆ, ਸਾਨੂੰ 20 ਸਾਲ ਹੋ ਗਏ, 25 ਸਾਲ ਹੋ ਗਏ, ਆਹੀ ਕਲੇਮ ਕਰਦੇ ਆ।
ਹੂੰ ਹੂੰ ਹੂੰ
ਫਿਰ ਜਦੋਂ ਮੈਂ GCKey ਦੇ ਉੱਪਰ ਵੀਡੀਓਜ਼ ਪਾ ਕੇ ਸਿਖਾਇਆ ਸਾਰਿਆਂ ਨੂੰ, ਦੱਸਿਆ ਕਿ ਇੱਥੇ ਆਹ ਲੱਗਣਾ, ਆਹ ਲੱਗਣਾ, ਮੈਂ ਵੀਡੀਓਜ਼ ਪਾ ਚੁੱਕਾ ਆਲਰੇਡੀ GCKey ਦੇ ਉੱਪਰ, ਜਿਹੜੀ ਐਮਬੈਸੀ ਦੇ ਫਾਰਮਸ ਹੁੰਦੇ ਆ 1294 ਆ, ਜਿਹੜੇ ਫੈਮਿਲੀ ਫਾਰਮ ਆ, ਸ਼ਡਿਊਲ ਫਾਰਮ ਆ, ਸਾਰਿਆਂ ਦੇ ਵੀਡੀਓਜ਼ ਪਾ ਚੁੱਕਾ ਕਿਵੇਂ ਕਰਨੇ, ਵਿਜ਼ਟਰ ਵੀਜ਼ਾ ਆਪਦਾ ਕਿਵੇਂ ਲਾਉਣਾ, ਇਹਦੇ ਉੱਤੇ ਸਾਰਾ ਕੁਝ ਵੀਡੀਓ ਪਾ ਚੁੱਕਾ।
ਹੂੰ
ਉਹਦੇ ਨਾਲ ਐਟਲੀਸਟ ਇੱਕ ਟੈਕਨੀਕਲ ਨੌਲੇਜ ਬੱਚੇ ਨੂੰ, ਠੀਕ ਹੈ 100% ਨਹੀਂ ਮਿਲੀ, 10% ਤਾਂ ਮਿਲੀ। ਬੱਚਾ ਫੈਕਚੁਅਲ ਤੌਰ ਤੇ ਕੁਐਸਚਨ ਤਾਂ ਕਰਨ ਜੋਗਾ ਹੋ ਗਿਆ ਨਾ ਕਿ ਬਈ ਤੂੰ ਐਵੇਂ ਝੂਠ ਮਾਰੀ ਜਾਂਦਾ ਮੈਨੂੰ, ਐਮਬੈਸੀ 'ਚ ਤਾਂ ਇਹੋ ਜਿਹੀ ਕੋਈ ਚੀਜ਼ ਹੁੰਦੀ ਨਹੀਂ। ਠੀਕ, ਉਹਨੂੰ ਮਾੜਾ ਮੋਟਾ ਤਾਂ ਕੁਝ ਪਤਾ ਲੱਗਿਆ ਨਾ। ਵੀਡੀਓਜ਼ ਪਹਿਲਾਂ ਵੀ ਐਗਜ਼ਿਸਟ ਕਰਦੀਆਂ YouTube ਤੇ GCKey ਦੇ ਰਿਲੇਟਡ, ਫਾਈਲ ਲਾਉਣਾ ਸਿਖਾਉਣਾ ਮੈਂ ਇਕੱਲਾ ਨਹੀਂ ਜਿਹਨੇ ਸ਼ੁਰੂ ਕੀਤਾ, ਪਹਿਲਾਂ ਵੀ ਲੱਖਾਂ ਵੀਡੀਓਜ਼ YouTube ਤੇ ਪਈਆਂ GCKey ਦੇ ਰਿਲੇਟਡ, ਕੈਨੇਡਾ ਸਟੱਡੀ ਵੀਜ਼ਾ ਦੇ ਰਿਲੇਟਡ, ਆਪ ਕਿਵੇਂ ਲਾਉਣਾ। ਮੈਂ ਤਾਂ ਸਿਰਫ ਉਹਨੂੰ ਪ੍ਰਮੋਟ ਇਸ ਤਰੀਕੇ ਨਾਲ ਕੀਤਾ ਕਿ ਬੱਚਿਆਂ ਨੂੰ ਐਟਲੀਸਟ ਬੇਸਿਕ ਨੌਲੇਜ ਮਿਲ ਜੇ ਫਾਈਲਿੰਗ ਹੁੰਦੀ ਕੀ, ਸੋ that ਕਿ ਜਦੋਂ ਉਹਨਾਂ ਦੇ ਮੂਹਰੇ ਕੋਈ ਠੱਗ ਬੈਠਾ ਹੋਵੇ, ਉਹ ਸਵਾਲ ਸਹੀ ਤਰੀਕੇ ਨਾਲ ਕਰ ਸਕੇ।
ਅੱਛਾ, ਏਜੰਟ ਦਾ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ ਜਾਂ ਫਿਰ ਏਜੰਟ ਨੂੰ ਤਜਰਬਾ ਹੋਣਾ ਜ਼ਰੂਰੀ ਵੀਜ਼ਾ ਲਵਾਉਣ ਲਈ?
ਦੇਖੋ ਜੀ, ਵੀਜ਼ਾ ਲਵਾਉਣ ਵਾਸਤੇ ਨਾ ਤਾਂ ਤਜਰਬਾ ਮੈਟਰ ਕਰਦਾ, ਨਾ ਪੜ੍ਹਿਆ ਲਿਖਿਆ ਮੈਟਰ ਕਰਦਾ। ਵੀਜ਼ਾ ਲਵਾਉਣ ਵਾਸਤੇ ਮੈਟਰ ਕਰਦਾ ਉਹ ਬੱਚੇ ਨੂੰ ਭੇਜਣਾ ਤਾਂ ਚਾਹੁੰਦਾ, ਪਰ ਕਿਸ ਦ੍ਰਿਸ਼ਟੀਕੋਣ ਨਾਲ ਭੇਜਣਾ ਚਾਹੁੰਦਾ। ਉਹ ਬੱਚਾ ਸੈਟਲ ਕਰਨਾ ਚਾਹੁੰਦਾ, ਬੱਚੇ ਨੂੰ ਚੰਗੀ ਐਜੂਕੇਸ਼ਨ ਲੈ ਕੇ ਦੇਣਾ ਚਾਹੁੰਦਾ, ਜਾਂ ਸਿਰਫ ਉਹਨੂੰ ਜਹਾਜ਼ ਦੀ ਬਾਰੀ ਬਹਾਉਣਾ ਚਾਹੁੰਦਾ, ਕੀ ਕਰਨਾ ਚਾਹੁੰਦਾ ਉਹਦੇ ਉੱਤੇ ਡਿਪੈਂਡ ਕਰਦਾ। ਹੁਣ ਮੈਂ ਜਦੋਂ ਇੰਡਸਟਰੀ ਮੈਨੂੰ 2 ਸਾਲ ਹੋਇਆ, 2 ਸਾਲਾਂ ਵਿੱਚ ਹਜ਼ਾਰਾਂ ਬੱਚੇ ਬਾਹਰ ਭੇਜਤੇ, ਤਾਂ ਮੈਨੂੰ ਤਾਂ ਕੋਈ ਬਾਹਲਾ ਤਜਰਬਾ ਨਹੀਂ ਸੀ। ਮੇਰਾ ਐਪਲੀਕੇਸ਼ਨ ਦਾ ਤਜਰਬਾ ਹੀ ਟਾਈਮ ਨਾਲੋਂ ਵੱਧ ਗਿਆ। ਜਿੰਨਾ ਲੋਕਾਂ ਨੇ 20 ਸਾਲਾਂ ਦੇ ਵਿੱਚ ਐਪਲੀਕੇਸ਼ਨ ਕੀਤੀ, ਮੈਂ 2 ਸਾਲਾਂ 'ਚ ਕਰਕੇ ਓਨਾ ਤਜਰਬਾ ਗੇਨ ਕਰ ਲਿਆ। ਪੜ੍ਹਿਆ ਲਿਖਿਆ ਵੀ ਮੈਂ ਓਨਾ ਨਹੀਂ ਸੀ ਬਾਕੀ ਏਜੰਟਾਂ ਜਿੰਨਾ, ਤਾਂ ਫਿਰ ਵੀ ਕੰਮ ਸਭ ਤੋਂ ਵੱਧ ਅੱਜ ਮੈਨੂੰ ਜੋ ਲੱਗਦਾ ਹੁੰਦਾ ਹਾਲਾਤ ਦੇਖ ਕੇ, ਜਿਵੇਂ ਤੁਸੀਂ ਦੱਸਦੇ ਆ ਜਾਂ ਦੂਜੇ ਏਜੰਟਾਂ ਨੂੰ ਮਿਲੀਦਾ, ਉਹ ਕਹਿੰਦੇ ਕੰਮ ਹੈ ਨਹੀਂ, ਰੋਈ ਜਾਂਦੇ ਰਹਿੰਦੇ ਸਾਰੀ ਦਿਹਾੜੀ, ਤੇ ਸਾਨੂੰ ਵਿਹਲ ਨਹੀਂ ਮਿਲਦੀ। ਠੀਕ ਹੈ, ਸਾਡੀ ਰਿਸੈਪਸ਼ਨ ਅੱਜ ਵੀ ਸਾਰੇ ਦਫ਼ਤਰਾਂ ਦੀ ਭਰੀ ਰਹਿੰਦੀ ਆ, ਸੈਮੀਨਾਰਸ ਹਾਊਸਫੁੱਲ ਜਾ ਰਹੇ ਆ, 16 16 17 1700 ਬੱਚਾ ਪਾਰਟੀਸਪੇਟ ਕਰ ਰਿਹਾ ਅੱਜ ਵੀ ਸੈਮੀਨਾਰ ਦੇ ਵਿੱਚ। ਤਾਂ ਕੀ ਹੈ ਕਿ ਉੱਥੋਂ ਪਤਾ ਲੱਗਦਾ ਕਿ ਲੋਕ ULO education ਨੂੰ ਹੀ ਚੂਜ਼ ਕਰਨਾ ਚਾਹੁੰਦੇ ਆ ਆਪਦੀ ਐਪਲੀਕੇਸ਼ਨ ਵਾਸਤੇ। ਐਂਡ ਇਹ ਚੀਜ਼ ਸਿਰਫ ਤਾਂ ਹੋਈ ਕਿਉਂਕਿ ਅਸੀਂ ਆਪਦਾ ਦ੍ਰਿਸ਼ਟੀਕੋਣ ਸਹੀ ਰੱਖਿਆ। ਤਜਰਬਾ ਜ਼ਰੂਰ ਘੱਟ ਸੀ, ਐਜੂਕੇਸ਼ਨ ਜ਼ਰੂਰ ਘੱਟ ਸੀ, ਪਰ ਜਿੰਨੀ ਵੀ ਸੀ ਅਸੀਂ ਆਪਦਾ ਮਨ ਸਹੀ ਰੱਖਿਆ ਕਿ ਬਈ ਜੇ ਸਾਡੇ ਕੋਲ ਬੱਚਾ ਆ ਗਿਆ, ਅਸੀਂ ਇਹਦੀ ਜ਼ਿੰਦਗੀ ਬਣਾਉਣ ਦੀ ਕੋਸ਼ਿਸ਼ ਕਰਨੀ ਆ, ਹੋਰ ਅਸੀਂ ਕੁਝ ਨਹੀਂ ਕਰਨਾ। ਐਂਡ ਉਸ ਇੱਕ ਮੋਟੀਵੇਸ਼ਨ ਨੇ, ਉਸ ਦ੍ਰਿਸ਼ਟੀਕੋਣ ਨੇ, ਉਸ ਪ੍ਰੋਸਪੈਕਟ ਨੇ ਸਾਨੂੰ ਤਜਰਬਾ ਵੀ ਦੇਤਾ ਤੇ ਸਾਨੂੰ ਐਜੂਕੇਸ਼ਨ ਵੀ ਦੇਤੀ ਇਸ ਇੰਡਸਟਰੀ ਬਾਰੇ।
ਅੱਛਾ, ਇੱਕ ਚੀਜ਼ ਹੋਰ ਦੱਸੋ, ਜੇ ਕੋਈ Speaker Singh ਜਾਂ ULO ਦੀ ਗੱਲ ਕਰ ਲਈਏ, Speaker Singh ਨੂੰ ਪਰਸਨਲੀ ਚੁੰਡੀ ਵੱਢਦਾ ਹੈ, ਛੇੜਨ ਦੀ ਕੋਸ਼ਿਸ਼ ਕਰਦਾ ਹੈ, Speaker Singh ਉਹਦਾ ਜਵਾਬ ਕਿਵੇਂ ਦਊਗਾ? ਜਿਵੇਂ ਚੁੰਡੀ ਵੱਢੀ, ਉਹਦਾ ਚੁੰਡੀ ਵੱਢ ਕੇ ਜਵਾਬ ਦਊਗਾ ਜਾਂ ਫਿਰ ਉਹਦਾ ਪਿਆਰ ਨਾਲ ਜਵਾਬ ਦਊਗਾ? ਮੈਂ ਗੱਲ ਕਰ ਰਿਹਾ, ਤੁਸੀਂ ਇੱਕ ਵੀਡੀਓ ਪਾਈ ਸੀ, ਤੁਹਾਡੇ ਕੁਝ ਬੋਰਡ ਪਾੜ ਗਏ ਸੀ ਕੁਛ ਇੱਕ ਏਜੰਟ, ਜਿਹਨੂੰ ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ ਸੀ ਕਿੰਨੇ ਪਾੜੇ, ਉਹਦਾ ਜਵਾਬ ਕਿਵੇਂ ਦਿੱਤਾ? ਉਹਦੇ ਬੋਰਡ ਪਾੜ ਕੇ ਜਵਾਬ ਦਿੱਤਾ ਜਾਂ ਪਿਆਰ ਨਾਲ ਦਿੱਤਾ?
ਨਹੀਂ ਦੇਖੋ, ਪਹਿਲੀ ਗੱਲ ਤਾਂ ਮੈਂ 90% ਤਾਂ ਕੋਸ਼ਿਸ਼ ਕਰਦਾ ਹੁੰਦਾ ਕਿ ਜਵਾਬ ਦੇਣ ਦੀ ਲੋੜ ਹੀ ਨਹੀਂ। ਕੋਈ ਵਿਚਾਰਾ ਤੰਗ ਪਰੇਸ਼ਾਨ ਹੋ ਕੇ ਮੇਰੇ ਬੋਰਡ ਪਾੜਦਾ, ਕੋਈ ਵਿਚਾਰਾ ਤੰਗ ਪਰੇਸ਼ਾਨ ਹੋ ਕੇ ਮੇਰੇ ਤੇ ਮੇਰੇ ਅਗੇਂਸਟ ਵੀਡੀਓ ਬਣਾਉਂਦਾ, ਪਤਾ ਨਹੀਂ ਕਿੰਨਾ ਕੁ ਪਰੇਸ਼ਾਨ ਹੋਣਾ। ਮੈਨੂੰ ਤਾਂ ਪਹਿਲੀ ਗੱਲ ਆ ਉਸ ਏਜੰਟ ਹੋ ਕੇ ਆਪਦੇ ਆਪ ਨੂੰ ਪੜ੍ਹਿਆ ਲਿਖਿਆ ਸ਼ੋਅ ਕਰਕੇ, ਆਪਦੇ ਆਪ ਨੂੰ ਇਹ ਸ਼ੋਅ ਕਰਕੇ ਕਿ ਮੈਂ ਲੱਖਾਂ ਬੱਚਿਆਂ ਦੀ ਜ਼ਿੰਦਗੀ ਬਣਾਤੀ, ਤੇ ਇਹੋ ਜਿਹੀਆਂ ਹਰਕਤਾਂ ਕਰਦਾ, ਮੇਰੇ ਵਿਰੁੱਧ ਵੀਡੀਓ ਪਾਉਂਦਾ ਜਾਂ ਬੋਰਡ ਪਾੜਦਾ, ਉਹਦੀ ਮਾਨਸਿਕਤਾ ਤੇ ਤਰਸ ਆਉਂਦਾ ਮੈਨੂੰ ਪਹਿਲਾਂ ਤਾਂ, ਕਿਉਂਕਿ ਇਹੋ ਜਿਹੀ ਮਾਨਸਿਕਤਾ ਦਾ ਬੰਦਾ ਹੋਊਗਾ, ਉਹਨੂੰ ਜਵਾਬ ਦੇ ਕੇ ਮੈਂ ਆਪਦਾ ਮੂੰਹ ਕੌੜਾ ਕਰਾਂ ਜਾਂ ਆਪਦੇ ਮੂੰਹ ਦਾ ਸਵਾਦ ਖਰਾਬ ਕਰਾਂ, ਚੰਗਾ ਨਹੀਂ ਲੱਗਦਾ। ਹਾਂ, ਫਿਰ ਜਦੋਂ ਬੋਰਡ ਪਾੜਨ ਦੀ ਗੱਲ ਆਉਂਦੀ ਹੈ, ਉੱਥੇ ਸਿਰਫ ਮੈਂ ਉਹਨੂੰ ਇੱਕ ਲੈਸਨ ਹੀ ਸਿਖਾਇਆ ਸੀਗਾ ਕਿ ਬਈ ਤੂੰ ਲੱਖ ਵਾਰੀ ਪਾੜ ਤੇ ਮੈਂ ਲੱਖ ਵਾਰੀ ਲਾਊਂਗਾ।
ਉਹਨੂੰ ਕਿਹਾ ਨਹੀਂ, ਨਾ ਉਹਦੇ ਬੋਰਡ ਪਾੜੇ, ਨਾ ਉਹਨੂੰ ਕੁਝ ਹੋਰ ਕਿਹਾ। ਮੈਨੂੰ ਹੁਣ ਨਾ ਵੀ ਉਹਦਾ ਉਹਨੂੰ ਮੈਂ ਕੋਈ ਉਹਨੂੰ ਉਹਦੀ ਬਦਨਾਮੀ ਵੀ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਨਾਮ ਵੀ ਨਹੀਂ ਲਿਆ। ਮੈਂ ਸਿਰਫ ਉਹਨੂੰ ਵੀਡੀਓ 'ਚ ਇਹ ਕਿਹਾ ਸੀ ਵੀ ਤੂੰ ਲੱਖਾਂ ਵਾਰੀ ਪਾੜੀ ਚੱਲ, ਮੈਂ ਲੱਖਾਂ ਵਾਰੀ ਲਾਈ ਚੂੰਗਾ, ਦੇਣ ਵਾਲਾ ਰੱਬ ਆ, ਇਹ ਬੋਰਡਾਂ ਦੇ ਨਾਲ ਪਾੜਨ ਨਾਲ ਕੋਈ ਫਰਕ ਨਹੀਂ ਪੈਣਾ। ਠੀਕ ਹੈ, ਆਹੀ ਚੀਜ਼ ਸੀ।
ਸੋ ਬਹੁਤ ਘੱਟ ਸਮੇਂ ਦੇ ਵਿੱਚ ਤੁਸੀਂ ਇਸ ਇੰਡਸਟਰੀ ਨੂੰ ਬਹੁਤ ਡੀਪਲੀ ਦੇਖ ਲਿਆ। ਮੇਰਾ ਆਖਰੀ ਸਵਾਲ ਹੈ,
ਹਾਂਜੀ,
ਅਗਲੇ 5 ਸਾਲਾਂ ਦੇ ਵਿੱਚ ਇਸ ਇੰਡਸਟਰੀ ਨੂੰ ਕਿੱਥੇ ਵੇਖਦੇ ਹੋ? ਲੋਕ ਕਹਿ ਰਹੇ ਇੰਡਸਟਰੀ ਬੰਦ ਹੋ ਜਾਊਗੀ, ਖਤਮ ਹੋ ਜਾਊ ਕੰਮ, ਲੋਕੀ ਬਾਹਰ ਜਾਣਾ ਬੰਦ ਕਰ ਦੇਣਗੇ। Speaker Singh 5 ਸਾਲਾਂ ਬਾਅਦ ਇਸ ਇੰਡਸਟਰੀ ਨੂੰ ਕਿੱਥੇ ਵੇਖਦਾ ਹੈ?
ਦੇਖੋ ਜੀ, ਇੰਡਸਟਰੀ ਤਾਂ ਲੋਕਾਂ ਨਾਲ ਚੱਲਣੀ ਹੈ। ਜੇ ਲੋਕ ਬਾਹਰ ਜਾਣਗੇ ਤਾਂ ਇੰਡਸਟਰੀ ਚੱਲੂਗੀ, ਜੇ ਲੋਕ ਨਹੀਂ ਜਾਣਗੇ ਤਾਂ ਇੰਡਸਟਰੀ ਘਟੂਗੀ। ਪਰ ਅਸੀਂ ਲੋਕਾਂ ਦੇ ਨਾਲ ਆ। ਮੈਂ ਤਾਂ ਅੱਗੇ ਵੀ ਕਹਿਣਾ ਹੁੰਦਾ ਕਿ ਜੇ ਲੋਕ ਬਾਹਰ ਜਾਣਾ ਬੰਦ ਕਰ ਦੇਣ ਤਾਂ ਬੜੀ ਖੁਸ਼ੀ ਦੀ ਗੱਲ ਆ। ਪੰਜਾਬ 'ਚ ਵਸਣ, ਪੰਜਾਬ 'ਚ ਬਿਜ਼ਨੈਸਿਸ ਕਰਨ, ਪੰਜਾਬ ਦੇ ਬੱਚਿਆਂ ਨੂੰ ਓਪਰਚੁਨਿਟੀ ਜੇ ਕੋਈ ਮਿਲੇ ਤਾਂ। ਤੇ ਜੇ ਟਾਈਮ ਆਊਗਾ, ਠੀਕ ਹੈ, ਇਹ ਸਿਰਫ ਮੈਂ ਹੀ ਦਮ ਰੱਖਦਾ ਗੱਲ ਕਹਿਣ ਦਾ, ਜੇ ਟਾਈਮ ਆਊਗਾ ਸਭ ਤੋਂ ਪਹਿਲਾਂ ਦਫ਼ਤਰ ਵੀ ਮੈਂ ਹੀ ਬੰਦ ਕਰੂੰਗਾ। ਮੈਨੂੰ ਨਹੀਂ ਫਰਕ ਪੈਂਦਾ ਇੰਡਸਟਰੀ 5 ਸਾਲਾਂ 'ਚ ਕਿੱਥੇ ਜਾਵੇ। ਮੈਨੂੰ ਤਾਂ ਅੱਜ ਦਾ ਪਤਾ, ਸ਼ਾਮ ਨੂੰ ਜਾ ਕੇ ਜਿਹੜੀ ਘਰੇ ਰੋਟੀ ਖਾਣੀ ਆ ਉਹਦਾ ਪਤਾ, ਸ਼ਾਮ ਨੂੰ ਜਾ ਕੇ ਜਦੋਂ ਬੈੱਡ 'ਤੇ ਸੌਣਾ ਤੇ ਅੱਖਾਂ ਬੰਦ ਕਰਨੀਆਂ, ਉਹ ਅੱਖਾਂ ਸ਼ਾਂਤੀ ਨਾਲ ਬੰਦ ਹੋਣੀਆਂ ਕਿ ਟੈਨਸ਼ਨ 'ਚ ਬੰਦ ਹੋਣਾ, ਮੈਨੂੰ ਤਾਂ ਉਹਦਾ ਪਤਾ। ਆਪਦਾ ਅਣਖ ਨਾਲ ਜਿਉਂਏ ਆ, ਅਣਖ ਨਾਲ ਜਿਉਂ ਰਹੇ ਆ ਤੇ ਅਣਖ ਨਾਲ ਹੀ ਜਿਵਾਂਗੇ। ਇੰਡਸਟਰੀ ਦੀ ਕੋਈ ਪਰਵਾਹ ਨਹੀਂ, ਜਿੱਧਰ ਮਰਜ਼ੀ ਜਾਵੇ।
ਜੀ, ਜਦੋਂ ਬੱਚੇ ਨਾਲ ਠੱਗੀ ਵੱਜਦੀ ਹੈ ਤੁਹਾਨੂੰ ਵੀ ਪੀੜ ਹੁੰਦੀ ਹੈ, ਸਾਨੂੰ ਵੀ ਪੀੜ ਹੁੰਦੀ ਹੈ ਤੇ ਮਾਪਿਆਂ ਨੂੰ ਵੀ ਪੀੜ ਹੁੰਦੀ ਹੈ।
ਬਿਲਕੁਲ ਜੀ।
ਅੱਜ ਇਸ ਮੰਚ ਰਾਹੀਂ ਇੱਕ ਸੁਨੇਹਾ ਦੇ ਕੇ ਜਾਓ, ਬੱਚੇ ਨੇ ਕਿਸੇ ਵੀ ਏਜੰਟ ਕੋਲ ਅਪਲਾਈ ਕਰਨਾ ਹੈ, Speaker Singh ਕੋਲ ਕਰਨਾ ਜਾਂ ABC ਕਿਤੋਂ ਵੀ ਅਪਲਾਈ ਕਰਨਾ ਹੈ, ਕਿਹੜੀਆਂ ਚੀਜ਼ਾਂ ਵੇਖੇ ਏਜੰਟ ਦੇ ਵਿੱਚ ਤੇ ਉਹਨੂੰ ਆਪਣੀ ਫਾਈਲ ਤੇ ਆਵੇ?
ਦੇਖੋ ਜੀ, ਮੈਂ ਤਾਂ ਕਹਿੰਦਾ ਕਿ ਏਜੰਟ ਦੇ ਵਿੱਚ ਦੇਖੇ ਕੁਛ ਵੀ ਨਾ, ਜ਼ਰੂਰੀ ਚੀਜ਼ ਆ ਕਿ ਏਜੰਟ ਨੂੰ ਦੇਖੇ ਨਾ, ਉਹਦੇ ਕੰਮ ਕਰਨ ਦੇ ਸਟਾਈਲ ਨੂੰ ਦੇਖੇ। ਉਹ ਵੇਖੇ ਕਿ ਉਹ ਬੰਦਾ ਤੁਹਾਡੇ ਨਾਲ ਮਿਲਵਰਤਨ ਕਿੰਨਾ ਕੁ ਰੱਖਦਾ, ਉਹਦੀ ਟੀਮ ਕਿਹੋ ਜਿਹੀ ਆ, ਕੀ ਸਿਰਫ ਇੱਕ ਇਹੋ ਜਿਹੀ ਟੀਮ ਆ ਜਿਹੜੀ ਅੱਜ ਹੈਗੀ ਆ ਕੱਲ੍ਹ ਨੂੰ ਹੋਣੀ ਨਹੀਂ, ਪਰਸੋਂ ਕੋਈ ਹੋਰ, ਚੌਥੇ ਕੋਈ ਹੋਰ, ਇਹੋ ਜਿਹੀ ਟੀਮ ਆ। ਠੀਕ ਆ, ਉਹਦੇ ਜਿਹੜੇ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ ਲੋਕ ਆ, ਉਹਦੇ ਕਾਉਂਸਲਰਸ ਆ, ਉਹਨਾਂ ਦਾ ਕੀ ਰੁਤਬਾ। ਅੱਜ ਕੱਲ੍ਹ ਮੈਂ ਦੇਖਦਾ ਇੰਡਸਟਰੀ ਦੇ ਵਿੱਚ ਕੀ ਆ ਕਿ ਕਾਉਂਸਲਰਸ, ਮੈਨੂੰ ਨਾ ਬੜੇ ਦੂਜੇ ਏਜੰਟਾਂ ਦੇ ਜਿਹੜੇ ਦਫ਼ਤਰਾਂ 'ਚ ਕੰਮ ਕਰਦੇ, ਜਿਹੜੇ ਮੇਰੇ 'ਤੇ ਵੀਡੀਓ ਬਣਾਉਂਦੇ, ਉਹਨਾਂ ਦੇ ਵੀ ਕਾਉਂਸਲਰਸ ਮੈਨੂੰ ਮੈਸੇਜ ਕਰਦੇ ਹੁੰਦੇ ਆ, ਕਾਲ 'ਤੇ ਗੱਲ ਕਰਦੇ ਹੁੰਦੇ ਆ ਕਿ ਸਾਡੇ ਦਫ਼ਤਰ 'ਚ ਆਹ ਠੱਗੀ ਹੁੰਦੀ ਤੇ ਅਸੀਂ ਨਾ ਗੁੱਡ ਫੀਲ ਨਹੀਂ ਕਰਦੇ ਕੰਮ ਕਰਕੇ, ਸਾਨੂੰ ਆਪਦੀ ਕੰਪਨੀ ਲਾ ਲਓ। ਪਰ ਅਸੀਂ ਬਹੁਤ ਸੋਚ ਸਮਝ ਕੇ ਬੰਦਾ ਰੱਖਦੇ ਆ ਤੇ ਸਾਡੇ ਜਿਹੜੇ ਇੱਥੇ ਕਾਉਂਸਲਰਸ ਆ, ਸਕਸੈਸਫੁਲ ਕਾਉਂਸਲਰਸ ਆ। ਸਾਡੇ ਹੁਣ ਕਾਉਂਸਲਰ ਆ ਜਿਹੜਾ ਅੱਜ 5000, 6000, 10,000, 15,000 ਦੀ ਨੌਕਰੀ ਕਰ ਰਿਹਾ, ਉਹ ਕਿਵੇਂ ਇੱਕ ਬੱਚੇ ਨੂੰ ਲਾਈਫ 'ਚ ਸੈਟਲ ਕਰਨ ਦੀ ਕਾਉਂਸਲਿੰਗ ਦੇ ਸਕਦਾ? ਤਾਂ ਅਸੀਂ ਆਪਦੇ ਦਫ਼ਤਰ ਦੇ ਵਿੱਚ ਵੀ ਜਿਹੜੇ ਕਾਉਂਸਲਰਸ ਆ ਉਹਨਾਂ ਨੂੰ ਹਾਇਰ ਕੀਤਾ, ਉਹਨਾਂ ਨੂੰ ਕਾਉਂਸਲਿੰਗ ਦੀ ਕੁਰਸੀ ਉਹਨਾਂ ਨੂੰ ਮਿਲੀ ਆ ਜਿਹੜੇ ਜ਼ਿੰਦਗੀ 'ਚ ਖੁਦ ਕਾਮਯਾਬ ਆ। ਐਵੇਂ ਨਹੀਂ ਕਿ ਕਿਸੇ ਨੂੰ ਵੀ ਹਾਇਰ ਕਰਕੇ ਆ ਵੀ ਤੂੰ ਕਾਉਂਸਲਰ ਲੱਗ ਜਾ, ਆਹ ਪ੍ਰੋਡਕਟ ਵੇਚਦੀ, ਇੰਨੇ ਲੱਖ ਕਹਿ ਦੀ ਤੇ ਬੱਚੇ ਨੂੰ ਤੋਰ ਦੀਂ। ਸਾਡੇ ਕੋਲ ਜਿਹੜੇ ਬੰਦੇ ਕਾਉਂਸਲਰਸ ਹੈਗੇ ਆ ਉਹ ਸਕਸੈਸਫੁਲ ਆ। ਬੱਚੇ ਨੂੰ ਦੇਖਣਾ ਚਾਹੀਦਾ, ਠੀਕ ਹੈ, ਏਜੰਟ ਕੰਸਲਟੈਂਟ ਜ਼ਰੂਰ ਦੇਖੋ ਕਿ ਉਹ ਖੁਦ ਕਾਮਯਾਬ ਹੈਗਾ, ਜੇ ਕਾਮਯਾਬ ਹੈਗਾ ਕਿਹੜੇ ਐਥਿਕਸ ਕਰਕੇ, ਐਵੇਂ ਤਾਂ ਨਹੀਂ ਵੀਡੀਓ ਪਾ ਕੇ ਆਹ ਪ੍ਰੋਡਕਟ ਕੱਢਤਾ, ਆਹ ਪ੍ਰੋਡਕਟ ਕੱਢਤਾ, ਆਹ ਪ੍ਰੋਡਕਟ ਕਰਤਾ। ਫਿਰ ਜਿਹੜਾ ਬੰਦਾ ਤੁਹਾਡੀ ਫਾਈਲ ਲਾ ਰਿਹਾ ਉਹ ਐਜੂਕੇਟਡ ਹੈਗਾ, ਉਹ ਜ਼ਿੰਦਗੀ 'ਚ ਆਪ ਕਾਮਯਾਬ ਹੈਗਾ। ਇਹ ਤਾਂ ਨਹੀਂ ਸਿਰਫ ਕਿ ਬਸ ਉਹ 5-7 ਹਜ਼ਾਰ ਦੀ ਨੌਕਰੀ ਕਰਕੇ ਜਾਂ ਆਫਿਸ ਦੇ ਪ੍ਰੈਸ਼ਰ ਕਰਕੇ ਤੁਹਾਨੂੰ ਪ੍ਰੋਡਕਟ ਵੇਚੀ ਜਾਂਦਾ। ਉਹਦੀ ਕਾਉਂਸਲਿੰਗ ਦੇ ਵਿੱਚ ਤੁਹਾਡਾ ਕਰੀਅਰ ਦਿਖਦਾ ਕਿ ਉਹਦੀ ਕਾਉਂਸਲਿੰਗ ਵਿੱਚ ਉਹਦਾ ਪ੍ਰੋਡਕਟ ਦਿਖਦਾ?
ਕਿ ਤੁਸੀਂ ਉਹਦੇ ਕੋਲ ਜਾਂਦੇ ਆ, ਹਾਂਜੀ ਤੁਹਾਡੀ ਵੀਡੀਓ ਦੇਖੀ ਸੀਗੀ ਜੀ, ਆਹ ਪ੍ਰੋਡਕਟ ਸੀਗਾ, ਕੀ ਇਹਦਾ ਹਿਸਾਬ ਕਿਤਾਬ ਆ? ਤੁਸੀਂ ਇਹ ਜਾ ਕੇ ਪੁੱਛਦੇ ਹੋ, ਕਹਿੰਦਾ ਜੀ ਦੇਖੋ ਇਹ ਪ੍ਰੋਡਕਟ ਸਿਰਫ ਸਾਡੇ ਕੋਲੇ ਆ ਤੇ ਅਸੀਂ ਇਹਨੂੰ ਐਂ ਵੇਚਦੇ ਆ, ਆਹ ਇਹਦਾ ਰੇਟ ਆ, ਐਂ ਆ। ਉਹ ਸਿਰਫ ਇਹ ਗੱਲ ਕਰਦਾ ਕਿ ਉਹ ਗੱਲ ਕਰਦਾ ਹਾਂ ਵੀ ਦੱਸੋ ਤੁਸੀਂ ਜ਼ਿੰਦਗੀ 'ਚ ਕੀ ਕਰਨਾ ਚਾਹੁੰਦੇ ਆ।
ਹੂੰ
ਸਾਡੇ ਕੋਲ ਜਦੋਂ ਬੱਚਾ ਕੰਸਲਟੇਸ਼ਨ ਲੈਣ ਆਉਂਦਾ, ਸਾਡੇ ਜਿਹੜੇ ਕਾਉਂਸਲਰਸ ਆ ਸਾਰੇ ਖੁਦ ਜ਼ਿੰਦਗੀ 'ਚ ਬਹੁਤ ਕਾਮਯਾਬ ਆ। ਜਿੰਨਾ ਟਾਈਮ ਕੋਈ ਵੀ ਕਾਉਂਸਲਰ ਜ਼ਿੰਦਗੀ 'ਚ ਖੁਦ ਕਾਮਯਾਬ ਨਹੀਂ ਨਾ ਹੁੰਦਾ, ਉਨਾ ਟਾਈਮ ਉਸ ULO ਦੀ ਕਾਉਂਸਲਿੰਗ ਦੀ ਕੁਰਸੀ 'ਤੇ ਬਹਿੰਦਾ ਹੀ ਨਹੀਂ।
ਜੀ, ਕਦੀ ਕੋਈ ਐਸਾ ਸ਼ਖਸ ਆਇਆ ਹੋਵੇ, ਕੋਈ ਐਸੇ ਪੇਰੈਂਟਸ ਆਏ ਹੋਣ ਜਾਂ ਕੋਈ ਐਸਾ ਬੱਚਾ ਆਇਆ ਹੋਵੇ ਜਿਹੜਾ ਹੱਥ ਜੋੜ ਕੇ ਖਲੋ ਗਿਆ ਕਿ ਬਾਹਰ ਜਾਣਾ ਹੈ, ਮਾਂ ਪਿਓ ਦਾ ਨਾਮ ਰੋਸ਼ਨ ਕਰਨਾ ਹੈ, ਮਾਂ ਪਿਓ ਨੂੰ ਚੰਗਾ ਫਿਊਚਰ ਦੇਣਾ ਹੈ, ਪਰ ਪੈਸਾ ਹੈ ਨਹੀਂ ਜਾਂ ਘੱਟ ਪੈਸਾ ਹੈਗਾ ਤੇ ਮੈਨੂੰ ਬਾਹਰ ਭੇਜੋ, ਕਦੀ ਹੋਇਆ ਇੰਸੀਡੈਂਟ ਐਸਾ?
ਬਹੁਤ ਵਾਰ ਹੋਇਆ ਜੀ, ਬਹੁਤ ਵਾਰ ਹੋਇਆ। ਮੈਂ ਬਹੁਤ ਵਾਰੀ ਸਟੋਰੀ ਸ਼ੇਅਰ ਕੀਤੀ ਹੈ ਇੱਕ ਲੜਕੀ ਦੀ ਜਿਹਦੇ ਨਾਲ ਨਾ ਕੁਛ ਕੁ ਸਾਲ ਪਹਿਲਾਂ ਇੱਕ ਫਰਾਡ ਹੋ ਗਿਆ ਸੀ। ਕਿਉਂਕਿ ਹੁਣ ਆਪਾਂ ਕਹਿੰਦੇ ਨੇ ਕੁੜੀਆਂ ਬਾਹਰ ਜਾ ਕੇ ਮੁੱਕਰ ਜਾਂਦੀਆਂ, ਪਰ ਇਹੋ ਜਿਹਾ ਵੀ ਟਾਈਮ ਸੀ ਪੰਜਾਬ ਜਦੋਂ ਮੁੰਡੇ ਜ਼ਿਆਦਾ ਮੁੱਕਰਦੇ ਹੁੰਦੇ ਸੀ। ਬਾਹਰਲਾ ਬੋਰਨ ਮੁੰਡਾ ਹੁੰਦਾ ਹੁੰਦਾ ਸੀ, 30-35 ਲੱਖ ਰੁਪਏ ਘਰਦਿਆਂ ਤੋਂ ਲੈਂਦਾ ਸੀ, ਬਾਅਦ 'ਚ ਉੱਤੇ ਜਾ ਵੜਦਾ ਸੀ, ਕੁੜੀ ਨੂੰ ਬੁਲਾਉਂਦਾ ਨਹੀਂ ਸੀ, ਕਿਸੇ ਦੀ ਧੀ ਇੱਥੇ ਰੁਲਦੀ ਰਹਿੰਦੀ ਸੀ। ਉਹਦੇ ਸਾਡੇ ਕੋਲ ਵੀ ਬਹੁਤ ਵਾਰ ਇਹੋ ਜਿਹੇ ਕੇਸਿਸ ਆਉਂਦੇ ਆ। ਇੱਕ ਲੜਕੀ ਸਾਡੇ ਕੋਲ ਆਈ ਸੀਗੀ ਤੇ ਉਹਦਾ ਬਜਟ ਉਹਦਾ ਘੱਟ ਸੀਗਾ, 11-12 ਲੱਖ ਬਜਟ ਸੀਗਾ, ਤੇ ਹੁਣ ਉਹ ਕਹਿੰਦੀ ਸੀਗੀ ਵੀ ਫਾਈਲ ਲੱਗਣ ਨੂੰ ਤਾਂ 20 ਲੱਖ ਲੱਗਦਾ ਸੀ। ਹੁਣ ਤਾਂ ਕਈ ਏਜੰਟ ਕਹਿਣ ਲੱਗੇ 30-30 ਲੱਖ ਲੱਗਣ ਲੱਗ ਗਿਆ, ਪਰ ਉਦੋਂ ਆ ਪਿਛਲੇ ਸਾਲ 2 ਸਾਲ ਪਹਿਲਾਂ ਦੀ ਗੱਲ ਕਰੀਏ 20 ਲੱਖ ਰੁਪਏ ਬਜਟ ਲੱਗਦਾ ਸੀ। ਤੇ ਉਹਦਾ ਗੈਪ ਸੀਗਾ 2011 ਪਾਸ ਆਊਟ 12 ਪਾਸ ਆਊਟ ਲੜਕੀ ਸੀਗੀ, ਉਹਦਾ ਗੈਪ ਸੀਗਾ 10-11 ਸਾਲ ਦਾ। ਉਹ ਜਿਹੜੇ ਵੀ ਏਜੰਟ ਕੋਲ ਜਾਂਦੀ ਸੀ ਉਹ ਕਹਿੰਦੇ ਸੀ ਵੀ ਡਿਗਰੀ ਬਣਾਵਾਂਗੇ, ਫਿਰ ਮਾਸਟਰ ਡਿਗਰੀ ਬਣਾਵਾਂਗੇ, ਫਿਰ ਵਰਕ ਐਕਸਪੀਰੀਅੰਸ, 7-8 ਲੱਖ ਰੁਪਏ ਦਾ ਤੇਰਾ ਗੈਪ ਦਾ ਖਰਚਾ, 20 ਲੱਖ ਵੀ ਲੱਗਣਾ, 28-29 ਲੱਖ ਲੱਗੂਗਾ। ਕੋਈ ਵਧੀਆ ਮਾੜਾ ਜਿਹਾ ਵੀ ਏਜੰਟ ਮਿਲ ਗਿਆ, ਮਾੜਾ ਜਿਹਾ ਵੀ ਵਧੀਆ ਮਿਲ ਗਿਆ, ਉਹ 25 ਲੱਖ ਤੱਕ 24 ਲੱਖ ਤੱਕ ਉਹਨੂੰ ਕਹਿੰਦਾ ਸੀ। ਜੋ ਉਸ ਲੜਕੀ ਦਾ ਬਜਟ ਨਹੀਂ ਸੀ, 35 ਲੱਖ ਰੁਪਏ ਪਹਿਲੇ ਖਰਾਬ ਕਰਕੇ ਬੈਠੇ ਸੀ। ਤਾਂ ਮੈਂ ਵੀਡੀਓ ਪਾਈ ਜਦੋਂ ਪਹਿਲੀ ਵਾਰੀ ਕਿ ਗੈਪ ਦੀ ਲੋੜ ਹੀ ਨਹੀਂ। ਹੁਣ ਮੈਂ ਕਿਉਂ ਇੰਨਾ ਸਟੱਬਰਨ ਆਪਦੀਆਂ ਗੱਲਾਂ ਤੇ, ਕਿਉਂ ਵੀਡੀਓਜ਼ ਵਾਰ-ਵਾਰ ਪਾਉਂਦਾ, ਡਰਦਾ ਕਿਉਂ ਨਹੀਂ? ਜਦੋਂ ਮੈਂ ਪਹਿਲੀ ਵਾਰੀ ਉਹ ਵੀਡੀਓ ਪਾਈ ਨਾ, ਉਹ ਲੜਕੀ ਮੇਰੇ ਕੋਲ ਆ ਗਈ, ਕਹਿੰਦੀ ਵੀਰੇ ਮੈਨੂੰ 7 ਸਾਲ ਹੋ ਗਏ ਏਜੰਟਾਂ ਦੇ ਕੋਲੇ ਧੱਕੇ ਖਾਂਦੇ ਨੂੰ, ਕੋਈ ਕਹਿੰਦਾ ਡਿਗਰੀ ਬਣਾਉਣੀ ਪਊ, ਕੋਈ ਕੀ ਕਹਿੰਦਾ, ਕੋਈ ਕਹਿੰਦਾ, ਮੇਰੇ ਕੋਲ ਇੰਨਾ ਬਜਟ ਹੀ ਨਹੀਂ ਬਣਿਆ ਕਿ ਮੈਂ ਉਹਦੀ ਫਾਈਲ ਲੌਂਚ ਕਰ ਸਕਾਂ। ਮੇਰਾ ਤਾਂ ਬਜਟ 14-15 ਲੱਖ ਰੁਪਏ ਦਾ। ਉਦੋਂ 6 ਲੱਖ GIC ਹੁੰਦੀ ਸੀ, 6 ਲੱਖ ਵਾਲਾ ਉਹਨੂੰ ਕਾਲਜ ਦਵਾਇਆ, 20,000 ਉਹਦਾ ਉੱਪਰਲਾ ਖਰਚਾ ਆਇਆ, ਤਕਰੀਬਨ 12 ਲੱਖ 20-30 ਹਜ਼ਾਰ ਰੁਪਏ ਦੇ ਵਿੱਚ ਉਹ ਕੈਨੇਡਾ ਚਲੀ ਗਈ।
ਸਕੂਨ ਕਿੰਨਾ ਕੁ ਮਿਲਦਾ ਹੈ ਕੰਮ ਕਰਕੇ?
ਸਕੂਨ ਹੀ ਸਕੂਨ ਆ ਜੀ, ਟੈਨਸ਼ਨ ਹੈ ਹੀ ਨਹੀਂ, ਸਕੂਨ ਹੀ ਸਕੂਨ ਆ।
ਸੇਵਾ ਕਰਕੇ ਅਸੀਂ ਘੱਟ ਪੈਸੇ 'ਚ ਭੇਜਤਾ ਕਿਸੇ ਲੋੜਵੰਦ ਦੀ।
ਨਹੀਂ ਚਲੋ ਸੇਵਾ ਤਾਂ ਆਪਾਂ ਤਾਂ ਕਹੀਏ ਜੇ ਅਸੀਂ ਉਹਦੇ ਵਿੱਚੋਂ ਕੁਝ ਕਮਾਈ ਨਾ ਕਰਦੇ ਹੋਈਏ। ਅਸੀਂ ਕਮਾਈ ਕਰਦੇ ਹਾਂ, ਸੇਵਾ ਤਾਂ ਨਹੀਂ ਹੈਗੀ, ਪਰ ਹਾਂ ਸਾਫ਼ ਸੁਥਰੇ ਤਰੀਕੇ ਨਾਲ ਕੰਮ ਕਰ ਰਹੇ ਹਾਂ, ਠੀਕ ਹੈ। ਸੇਵਾ ਕਰਨ ਨੂੰ ਹੋਰ ਬਹੁਤ ਜ਼ਰੀਏ ਹੈ। ULO foundation ਅਸੀਂ ਰਨ ਕਰਦੇ ਹਾਂ ULO ਦੇ ਨਾਮ ਤੇ, ਜਿਹਦੇ ਜ਼ਰੀਏ ਅਸੀਂ ਬਹੁਤ ਸਮਾਜ ਸੇਵਾ ਕੰਮ ਕਰਦੇ ਹਾਂ, ਠੀਕ ਹੈ। ਪਰ ਇਹ ਬਿਜ਼ਨਸ ਆ ਸਾਡਾ, ਠੀਕ ਹੈ, ਇਹ 'ਚ ਪ੍ਰੋਫਿਟੇਬਿਲਟੀ ਸਾਨੂੰ ਨਿਕਲਦੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਠੀਕ ਹੈ। ਅਸੀਂ ਟੈਕਸ ਪੇ ਕਰਦੇ ਹਾਂ, ਦੱਬ ਕੇ ਟੈਕਸ ਪੇ ਕਰਦੇ ਹਾਂ ਜਿੰਨਾ ਸਾਨੂੰ ਪੈਸਾ ਆਉਂਦਾ, ਤੇ ਇਸੇ ਕਰਕੇ ਨਿਡਰ ਹੋ ਕੇ ਸਾਰੀਆਂ ਗੱਲਾਂ ਕਰਦੇ ਹਾਂ, ਠੀਕ ਹੈ। ਉਹਦਾ ਕਾਰਨ ਕੀ ਹੈ? ਸਿਰਫ ਇਹੀ ਕਾਰਨ ਆ ਕਿ ਸਕੂਨ ਬਹੁਤ ਜ਼ਿਆਦਾ, ਜਦੋਂ ਰਾਤ ਨੂੰ ਸੌਣਾ ਉਦੋਂ ਨੀਂਦ ਵੀ ਸੋਹਣੀ ਆਉਂਦੀ ਹੈ, ਠੀਕ ਹੈ, ਖਾਈ ਦਾ ਵੀ ਸੋਹਣਾ, ਪਾਈ ਦਾ ਵੀ ਸੋਹਣਾ, ਘੁੰਮੀ ਦਾ ਵੀ ਸੋਹਣਾ, ਠੀਕ ਹੈ, ਐਂਡ ਲੋਕਾਂ ਦਾ ਪਿਆਰ।
ਜਦੋਂ ਹੁਣ ਮੈਂ ਦਫ਼ਤਰ 'ਚ ਪਿੱਛੇ ਜਿਹੇ ਵੀਡੀਓ ਪਾਈ ਸੀ, ਮੇਰੇ ਕੋਲੇ ਅਰਾਊਂਡ 1100-1200 ਪੱਗ ਇਕੱਠੀ ਹੋਈ ਪਈ ਹੈ।
ਹੂੰ
ਅੱਗੇ ਹੱਸਦਾ ਹੁੰਦਾ ਕਿ ਭਾਵੇਂ ਆਪਾਂ ਦੁਕਾਨ ਪਾ ਲਈਏ ਹੁਣ ਪੱਗਾਂ ਦੀ।
ਹੂੰ ਤੇ ਪਿਆਰ ਆ ਲੋਕਾਂ ਦਾ।
ਹਾਂ, ਪਿਆਰ ਆ ਲੋਕਾਂ ਦਾ, ਠੀਕ ਹੈ ਕਿ ਹੁਣ 1000 1200 ਪੱਗ ਇਕੱਠੀ ਹੋਈ ਪਈ ਆ।
ਹੂੰ ਹੂੰ
ਹੁਣ ਆਪਾਂ ਆਮ ਹੀ ਸੁਣਦੇ ਹਾਂ, ਏਜੰਟ ਫੜਿਆ ਗਿਆ, ਉਹਨੂੰ ਜੁੰਡਿਆਂ ਤੋਂ ਫੜ ਕੇ ਇੱਥੇ ਘੜੀਸ ਲਿਆ, ਆਹ ਘੜੀਸ ਲਿਆ। ਏਜੰਟਾਂ ਨੂੰ ਲੋਕ ਗਾਲਾਂ ਕੱਢਦੇ ਆ, ਸਾਨੂੰ ਲੋਕ ਪੱਗਾਂ ਗਿਫਟ ਕਰਦੇ ਆ।
ਹੂੰ ਹੂੰ ਕੋਈ ਗਿਫਟ ਨਹੀਂ ਹੋ ਸਕਦਾ।
ਪੱਗ ਤੋਂ ਵੱਡਾ ਤਾਂ ਕੋਈ ਗਿਫਟ ਨਹੀਂ ਹੋ ਸਕਦਾ, ਇਸ ਤੋਂ ਵੱਡੀ ਤਾਂ ਕੋਈ ਇੱਜ਼ਤ ਨਹੀਂ ਹੋ ਸਕਦੀ। ਲੋਕ ਸਰੋਪਾਓ ਪਾਉਂਦੇ ਆ, ਕਿੰਨੀਆਂ ਸ਼ਹੀਦੀਆਂ ਦੇ ਕੇ ਸਰੋਪਾਓ ਦਾ ਗਿਫਟ ਪੈਦਾ ਹੋਇਆ।
ਹੂੰ ਹੂੰ ਹੂੰ
ਸਰੋਪਾਓ ਦਾ ਮਤਲਬ ਹੁੰਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਕਿਸੇ ਬੰਦੇ ਦਾ ਸਨਮਾਨ ਕਰਨਾ ਕਿ ਯਾਰ ਇਹ ਬੰਦਾ ਬਿਲਕੁਲ ਸਾਫ਼ ਸੁਥਰਾ, ਅਸੀਂ ਇਹਦੀ ਇੰਨੀ ਇੱਜ਼ਤ ਕਰਦੇ ਹਾਂ।
ਹੂੰ ਹੂੰ
ਸਾਡੇ ਕੋਲ 600-700 ਸਰੋਪਾਓ ਪਏ ਆ ਦਫ਼ਤਰ ਦੇ ਵਿੱਚ।
ਹੂੰ
ਤਾਂ ਇਹ ਸਕੂਨ ਆ ਕਿ ਠੀਕ ਆ, ਅਸੀਂ ਬਿਜ਼ਨਸ ਕੀਤਾ, ਅਸੀਂ ਪੈਸੇ ਵੀ ਕਮਾਏ, ਪਰ ਸਾਡਾ ਤਰੀਕਾ ਇੰਨਾ ਕੁ ਵਧੀਆ ਸੀ, ਇੰਨਾ ਕੁ ਵਧੀਆ ਸੀ ਕਿ ਅਸੀਂ ਆਹ ਇੱਜ਼ਤ ਕਮਾ ਸਕੇ।
ਹੂੰ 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 ਜੀ।
ਐਂਡ ਇਸ ਚੀਜ਼ ਦਾ ਸਭ ਤੋਂ ਵੱਡਾ ਸਕੂਨ।
ਸੋ ULO ਤੋਂ ਅੱਜ ਸਾਡੇ ਨਾਲ Speaker Singh ਗੱਲਬਾਤ ਕਰ ਰਹੇ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ ਔਰ ਮੈਨੂੰ ਵੀ ਬਹੁਤ ਚੰਗੀਆਂ ਲੱਗੀਆਂ। ਇਹਨਾਂ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਫੋਲੋ ਕਰ ਰਹੇ ਸੀ ਔਰ ਇੱਕ ਦਿਨ ਕੁਦਰਤੀ ਖਿਆਲ ਆਇਆ ਕਿ ਇਹਨਾਂ ਨੂੰ podcast ਦੇ ਵਿੱਚ ਬੁਲਾਈਏ, ਗੱਲਾਂ ਬਾਤਾਂ ਕਰੀਏ ਔਰ ਇਹਨਾਂ ਦਾ ਐਕਸਪੀਰੀਅੰਸ ਸਾਂਝਾ ਕਰੀਏ। Speaker Singh ਦੀਆਂ ਗੱਲਾਂ ਸੁਣ ਕੇ ਮੋਟੀਵੇਸ਼ਨ ਮਿਲਦੀ ਹੈ। Speaker Singh ਇੱਕ ਬੱਚਿਆਂ ਨੂੰ ਬਾਹਰ ਭੇਜਦਾ ਹੈ ਔਰ ਚੰਗੇ ਰਸਤੇ ਤੇ, ਚੰਗੇ ਕੋਰਸ, ਚੰਗੀ ਕੰਟਰੀ ਦੇ ਵਿੱਚ ਭੇਜਦਾ ਹੈ ਔਰ ਜੇ ਨਾ ਭੇਜਣ ਵਾਲਾ ਹੋਵੇ ਤੇ ਸਿੱਧਾ ਮਨਾ ਕਰ ਦਿੰਦਾ ਕਿ ਤੂੰ ਬਾਹਰ ਨਾ ਆ ਜਾ, ਤੈਨੂੰ ਮੈਂ ਇੱਥੇ ਕੰਮ ਖੋਲ੍ਹ ਦਿੰਦਾ। ਸੋ ਤੁਹਾਨੂੰ ਇਹ podcast ਚੰਗਾ ਲੱਗਾ ਹੋਵੇ ਤੇ ਆਪਣਾ ਕਮੈਂਟ ਜ਼ਰੂਰ ਕਰੋ, ਇਸ podcast ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। Speaker Singh ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।